ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ ਹਰਜੀਤ ਸਿੰਘ ਜੀ ਗਿੱਲ। ਸੋ ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ ਕਰਦੇ ਹਾਂ, ਕੈਨੇਡਾ ਦੇ ਵਿੱਚ ਕਹਿੰਦੇ ਆ ਕਿ ਮੰਤਰੀ ਮੰਡਲ ਦੇ ਵਿੱਚ ਕੋਈ ਤਬਦੀਲੀ ਜਿਹੜੀ ਆ ਉਹ ਹੋਣ ਜਾ ਰਹੀ ਆ, ਕੀ ਚਰਚਾ ਹੈਗੀ ਹੈ?
ਕੈਨੇਡਾ ਦੀਆਂ ਇਲੈਕਸ਼ਨ ਸਿਰ ਤੇ ਨੇ, ਇਲੈਕਸ਼ਨ ਆਉਣ ਵਾਲੀਆਂ ਨੇ, ਪਰ ਜਸਟਨ ਟਰੂਡੋ ਹੋਰਾਂ ਦਾ ਜਿੱਦਾਂ ਦੇ ਰੋਜ਼ ਦੇ ਰੋਜ਼ ਪੋਲ ਆ ਰਹੇ ਆ, ਗ੍ਰਾਫ ਕਾਫੀ ਥੱਲੇ ਆ।
ਜੀ।
ਔਰ ਦੂਜੀ ਗੱਲ ਇਹ ਆ ਕਿ ਕੈਨੇਡਾ ਕੋਵਿਡ ਤੋਂ ਬਾਅਦ ਉੱਭਰ ਨਹੀਂ ਸਕਿਆ, ਆਪਣੇ ਫਾਈਨੈਂਸ਼ੀਅਲ ਜਿਹੜੇ ਮੈਟਰਸ ਨੇ ਉਹਦੇ ਵਿੱਚ ਬੁਰੀ ਹਾਲਤ ਆ, ਲੋਕੀ ਕਾਫੀ ਤੰਗ ਮਹਿਸੂਸ ਕਰ ਰਹੇ ਆ।
ਜੀ। ਹੂੰ ਹੂੰ ਹੂੰ
ਤੇ ਜਿਹੜੇ ਹੈਗੇ ਨੇ ਫਰੀਲੈਂਡ ਹੀ ਨਹੀਂ, ਉਹ ਬੜੇ ਨੇੜੇ ਨੇ ਜਸਟਨ ਟਰੂਡੋ ਹੋਰਾਂ ਦੇ, ਤੇ ਉਹਨਾਂ ਨੂੰ ਭਵਿੱਖ ਦੇ ਮੁੱਖ ਮੰਤਰੀ ਵਜੋਂ, ਆਪਣੇ ਪ੍ਰਧਾਨ ਮੰਤਰੀ ਵਜੋਂ ਵੀ ਵੇਖਿਆ ਜਾ ਰਿਹਾ, ਲਿਬਰਲ ਦੇ ਪ੍ਰਧਾਨ ਮੰਤਰੀ ਵਜੋਂ, ਕਿਉਂਕਿ ਉਹ ਜਿੱਥੇ ਫਾਈਨੈਂਸ ਮਿਨਿਸਟਰ ਨੇ ਉੱਥੇ ਨਾਲ ਦੀ ਨਾਲ ਡਿਪਟੀ ਪ੍ਰਾਈਮ ਮਿਨਿਸਟਰ ਦਾ ਅਹੁਦਾ ਵੀ ਉਹਨਾਂ ਦੇ ਕੋਲ ਆ, ਤੇ ਕਾਫੀ ਅੱਛਾ ਉਹਨਾਂ ਦਾ ਟੀਮ ਵਰਕ ਸੀਗਾ।
ਜੀ। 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 ਹੂੰ
ਪਰ ਉਹਨਾਂ ਨੂੰ ਇਹ ਹੁਣ ਇੱਦਾਂ ਆ ਕੇ ਮਹਿਸੂਸ ਹੋਣ ਲੱਗਾ, ਇੱਕ ਤਾਂ ਇਲੈਕਸ਼ਨ ਦਾ ਦੌਰ ਕਰਕੇ ਔਰ ਦੂਸਰਾ ਇਸ ਕਰਕੇ ਵੀ ਕਿ ਜਿਹੜਾ ਫਾਈਨੈਂਸ਼ੀਅਲੀ ਜਿਹੜੀ ਹਾਲਤ ਹੈ ਲੋਕਾਂ ਦੀ, ਲੋਕ ਕਾਫੀ ਤਰਾਹ ਤਰਾਹ ਕਰ ਰਹੇ ਆ, ਗਰੋਸਰੀ ਦੀਆਂ ਕੀਮਤਾਂ ਕੰਟਰੋਲ 'ਚ ਨਹੀਂ ਆ ਰਹੀਆਂ, ਹੋਰ ਬਹੁਤ ਸਾਰੀਆਂ ਜਿਹੜੀਆਂ ਆਰਥਿਕ ਮੁਸ਼ਕਲਾਂ ਨੇ ਉਹਨਾਂ 'ਚ ਘਿਰਿਆ ਹੋਇਆ ਕੈਨੇਡਾ।
ਹੂੰ ਜੀ।
ਤੇ ਜਸਟਨ ਟਰੂਡੋ ਹੋਰਾਂ ਨੂੰ ਲੱਗਦਾ ਹੈ ਕਿ ਜਿਹੜੇ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਨੇ ਮਾਰਕ ਕਾਰਨੇ ਹਰੀ, ਉਹਨਾਂ ਨੂੰ ਜੇ ਮੈਂ ਆਪਣੇ ਨਾਲ ਫਾਈਨੈਂਸ ਮਿਨਿਸਟਰ ਬਣਾ ਲੈਂਦਾ ਆ ਤੇ ਸ਼ਾਇਦ ਉਹਨਾਂ ਕੋਲ ਇਹਨਾਂ ਮੁਸ਼ਕਲਾਂ ਚੋਂ ਨਿਕਲਣ ਦਾ ਕੋਈ ਹੱਲ ਹੋਵੇ।
ਜੀ। ਹੂੰ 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 ਹੂੰ
ਇਸ ਕਰਕੇ ਇਹਦੇ ਲਈ ਚਰਚਾ ਤੇ ਪਿਛਲੇ ਹਫਤੇ ਦੀ ਚੱਲ ਰਹੀ ਆ, ਗਲੋਬਲ ਮੇਲ 'ਚ ਵੀ ਇੱਕ ਖਬਰ ਲੱਗੀ ਸੀ ਕਿ ਜਸਟਨ ਟਰੂਡੋ ਹੋਰੀਂ ਇੱਦਾਂ ਦੀ ਕੋਈ ਸੋਚ ਰਹੇ ਆ, ਤੇ ਹੁਣ ਹੋਰ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ ਜਸਟਨ ਟਰੂਡੋ ਹੋਰਾਂ ਦੀ, ਇਹਨਾਂ ਨਾਲ ਫਰੀਮੈਨ ਹੋਰਾਂ ਨਾਲ ਜਿਹੜੀ ਆ ਮੈਡਮ, ਇਹਨਾਂ ਨਾਲ ਵੀ ਬੈਠਕ ਹੋਈ ਆ।
ਜੀ। ਹੂੰ
ਪੱਤਰਕਾਰਾਂ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਕੋਈ ਇੱਦਾਂ ਦੀ ਗੱਲ ਚੱਲ ਰਹੀ ਆ, ਤਾਂ ਉਹ ਕਹਿੰਦੇ ਇਹ ਜਵਾਬ ਮੈਂ ਨਹੀਂ ਦੇ ਸਕਦੀ, ਤੁਸੀਂ ਜਸਟਨ ਟਰੂਡੋ ਹੋਰਾਂ ਨੂੰ ਪੁੱਛ ਸਕਦੇ ਹੋ।
ਹੂੰ ਜੀ। ਹੂੰ ਹੂੰ ਹੂੰ
ਤੇ ਖਬਰਾਂ ਇਹ ਵੀ ਲੱਗ ਰਹੀਆਂ ਨੇ ਅਖਬਾਰਾਂ 'ਚ ਕਿ ਜਸਟਨ ਟਰੂਡੋ ਹੋਰੀਂ ਮਹਿਸੂਸ ਕਰਦੇ ਆ ਕਿ ਜਿਹੜੀਆਂ ਨੀਤੀਆਂ ਨੇ ਲਿਬਰਲ ਗਵਰਨਮੈਂਟ ਦੀਆਂ, ਉਹ ਲੋਕਾਂ ਤੱਕ ਸਹੀ ਢੰਗ ਨਾਲ ਪਹੁੰਚ ਨਹੀਂ ਰਹੀਆਂ, ਤੇ ਉਹ ਇਸ ਕਰਕੇ ਜਿਹੜੀ ਆ ਨਾ ਸਿਰਫ ਫਾਈਨੈਂਸ ਮਿਨਿਸਟਰ ਦੀ ਤਬਦੀਲੀ ਕਰਨੀ ਚਾਹੁੰਦੇ ਆ, ਪਰ ਕੁਝ ਇੱਕ ਤਬਦੀਲੀਆਂ ਜਿਹੜੀਆਂ ਹੋਰ ਵੀ ਨੇ ਪੀਐਮਓ ਦੇ ਵਿੱਚ ਸੀਨੀਅਰ ਅਧਿਕਾਰੀਆਂ ਦੀਆਂ, ਉਹ ਵੀ ਕਰਨੀਆਂ ਚਾਹੁੰਦੇ ਆ।
ਹੂੰ ਜੀ। ਹੂੰ ਜੀ।
ਚੀਫ ਆਫ the staff ਜਿਹੜੇ ਕੇਟੀ ਟਲਫੋਰਡ ਨੇ, ਉਹਨਾਂ ਬਾਰੇ ਵੀ ਕਿਹਾ ਜਾ ਰਿਹਾ ਹੈ ਕਿ ਉਹ ਅਤੇ ਜਿਹੜੇ ਫਰੀਲੈਂਡ ਹੀ ਹੈਗੇ ਆ, ਇਹਨਾਂ ਦੀਆਂ ਜਿਹੜੀਆਂ ਯੋਗਤਾਵਾਂ ਨੇ, ਕਿਉਂਕਿ ਯੋਗਤਾਵਾਂ ਤੇ ਹੋਣਗੀਆਂ ਹੀ ਤੇ ਫਾਈਨੈਂਸ ਮਿਨਿਸਟਰ ਬਣੇ ਆ, ਪਰ ਉਹਨਾਂ ਬਾਰੇ ਹੁਣ ਉਹਨਾਂ ਨੂੰ ਚਿੰਤਾ ਸਤਾ ਰਹੀ ਆ ਕਿ ਜਿਹੜੀ ਇੱਕ ਲੰਬੇ ਸਮੇਂ ਤੋਂ ਨਾ ਖਤਮ ਹੋਣ ਵਾਲਾ ਮੰਦੀ ਚੱਲ ਰਹੀ ਆ ਇੱਥੇ, ਉਹਦੇ ਚੋਂ ਨਿਕਲਣ ਦਾ ਇਹਨਾਂ ਨੇ ਕੋਈ ਹੱਲ ਨਹੀਂ ਸੁਝਾਇਆ।
ਜੀ। ਜੀ। ਹੂੰ ਜੀ।
ਤੇ ਜਿਹੜੇ ਗਵਰਨਰ ਨੇ ਸਾਬਕਾ ਬੈਂਕ ਆਫ ਕੈਨੇਡਾ ਦੇ, ਕਿਉਂਕਿ ਉਹ ਫਾਈਨੈਂਸ਼ੀਅਲ ਜਿਹੜੇ ਮੈਟਰਸ ਨੇ ਉਹਦੇ ਮਾਹਰ ਹੋਣਗੇ ਹੀ, ਮਾਰਕ ਕਾਰਨੇ ਹਰੀ, ਤੇ ਉਹਨਾਂ ਨੂੰ ਲੈਣ ਦਾ ਜਸਟਨ ਟਰੂਡੋ ਹੋਰੀ ਸੋਚ ਰਹੇ ਆ।
ਜੀ। ਹੂੰ ਜੀ।
ਪਰ ਹਾਲਾਂਕਿ ਸਮਾਂ ਬਹੁਤ ਥੋੜਾ ਰਹਿ ਗਿਆ ਉਹਨਾਂ ਦੀ ਜਿਹੜੀ ਇਹ ਸਰਕਾਰ ਇਹਨੂੰ ਚੱਲਣ ਦਾ।
ਜੀ। ਹੂੰ ਹੂੰ ਹੂੰ
ਤੇ ਜਸਟਨ ਟਰੂਡੋ ਹੋਰੀ ਕਹਿ ਰਹੇ ਆ ਕਿ ਮੈਨੂੰ ਲੱਗਦਾ ਹੈ ਕਿ ਇਹੋ ਜਿਹੇ ਸਮੇਂ 'ਚ ਜੇ ਉਹ ਸਾਡੇ ਨਾਲ ਸ਼ਾਮਲ ਹੁੰਦੇ ਆ ਤੇ ਇੱਕ ਬੜਾ ਸ਼ਾਨਦਾਰ ਸਾਡਾ ਜਿਹੜਾ ਭਵਿੱਖ ਹੋ ਸਕਦਾ ਆ।
ਜੀ।
ਤੇ ਰਾਜਨੀਤੀ ਦੇ ਵਿੱਚ ਜਦੋਂ ਕੈਨੇਡੀਅਨ ਇਹੋ ਜਿਹੇ ਹਾਲਾਤਾਂ 'ਚ ਫਸੇ ਹੋਏ ਆ ਤੇ ਬਹੁਤ ਜਿਹੜੇ ਚੰਗੇ ਲੋਕ ਆ ਉਹਨਾਂ ਨੂੰ ਅੱਗੇ ਆਉਣ ਦੀ ਜ਼ਰੂਰਤ ਆ।
ਹੂੰ ਜੀ।
ਤੇ ਸੋ ਉਹਨਾਂ ਦਾ ਨਾਂ ਜਿਹੜਾ, ਉਹ ਕਹਿੰਦੇ ਮੈਂ ਤੇ ਇੱਕ ਸਾਲ ਤੋਂ ਉਹਨਾਂ ਨੂੰ ਕਹਿ ਰਿਹਾ ਸੀਗਾ ਕਿ ਤੁਸੀਂ ਸਾਡੇ ਨਾਲ ਜੁਆਇਨ ਕਰੋ।
ਹੂੰ ਜੀ।
ਹੁਣ ਹੋ ਸਕਦਾ ਕਿ ਉਹਨਾਂ ਹਾਮੀ ਭਰੀ ਹੋਵੇ ਤੇ ਇਹ ਗੱਲ ਚੱਲੀ ਆ, ਤੇ ਆਉਣ ਵਾਲੇ ਦਿਨਾਂ 'ਚ ਫਾਈਨੈਂਸ ਮਿਨਿਸਟਰ ਜਿਹੜੇ ਆ ਉਹਨਾਂ ਦੀ ਬਦਲੀ ਹੋ ਸਕਦੀ ਆ ਤੇ ਪੀਐਮਓ 'ਚ ਕੁਝ ਹੋਰ ਅਫਸਰਾਂ ਦੀ ਅਦਲਾ ਬਦਲੀ ਵੀ ਹੋ ਸਕਦੀ ਆ।
ਜੀ। ਹੂੰ ਹੂੰ ਜੀ ਬਿਲਕੁਲ। ਅਗਲੀ ਗੱਲ ਕਰ ਲਈਏ, ਬਾਰਿਸ਼ ਕਾਫੀ ਕੈਨੇਡਾ ਦੇ ਵਿੱਚ ਜਿਹੜੀ ਆ ਉਹ ਪੈਣ ਕਰਕੇ ਜਿਹੜਾ ਆ ਉਹ ਹੜ੍ਹ ਕਹਿੰਦੇ ਆ ਆ ਗਏ ਤੇ ਕੁਝ ਰੋਡ ਵੀ ਬੰਦ ਕੀਤੇ ਹੋਏ ਨੇ ਟੋਰਾਂਟੋ ਦੇ ਵਿੱਚ।
ਬਿਲਕੁਲ ਜੀ, ਖਾਸ ਕਰਕੇ ਟੋਰਾਂਟੋ ਜਿਹੜਾ ਡਾਊਨਟਾਊਨ ਏਰੀਆ ਨਾ, ਜਿਹੜੀ 10 ਸੈਂਟੀਮੀਟਰ ਬਾਰਿਸ਼ ਇੱਕਦਮ ਹੋ ਗਈ ਆ ਕੁਝ ਘੰਟੇ 'ਚ ਹੀ, ਤੇ ਉਹਦੇ ਨਾਲ ਸਭ ਪਾਸੇ ਪਾਣੀ ਜਿਹੜਾ ਉਹ ਆ ਗਿਆ ਸੀਗਾ ਤੇ ਕਾਰਾਂ ਜਿਹੜੀਆਂ ਉਹ ਡੁੱਬੀਆਂ ਸੀਗੀਆਂ, ਕੁਝ ਸਬਵੇ 'ਚ, ਕੁਝ ਹੋਰ ਜਗ੍ਹਾ ਤੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਇਹਦੇ ਨਾਲ ਕਾਫੀ ਜਨਜੀਵਨ ਜਿਹੜਾ ਪ੍ਰਭਾਵਿਤ ਹੋਇਆ।
ਜੀ ਜੀ। ਹੂੰ ਜੀ। ਹੂੰ ਹੂੰ
ਕੱਲ੍ਹ ਆਪਾਂ ਦੇਖਿਆ ਇੱਥੇ ਟੋਰਾਂਟੋ 'ਚ, ਤੇ ਜਿਹੜੀ ਟੋਰਾਂਟੋ ਪੁਲਿਸ ਆ ਉਹਨਾਂ ਨੇ ਕਿਹਾ ਹੈ ਕਿ ਡੌਨ ਵੈਲੀ ਪਾਰਕਵੇ, ਉਹ ਬੜੀ ਉੱਚੀ ਨੀਵੀਂ ਸੜਕ ਹੈ ਡੌਨ ਵੈਲੀ ਪਾਰਕਵੇ, ਜਦੋਂ 401 ਤੋਂ ਜਾਂਦੇ ਆ ਡਾਊਨਟਾਊਨ ਵੱਲ ਨੂੰ, ਤੇ ਉਹਦੇ ਵਿੱਚ ਬੁਰੀ ਤਰ੍ਹਾਂ ਪਾਣੀ ਭਰ ਗਿਆ ਸੀ ਤੇ ਉਹਨੂੰ ਉਹਨਾਂ ਸੜਕ ਨੂੰ ਬੰਦ ਕਰ ਦਿੱਤਾ ਸੀਗਾ ਤੇ ਕਈ ਇਲਾਕਿਆਂ 'ਚ ਬਿਜਲੀ ਜਿਹੜੀ ਆ ਉਹ ਵੀ ਪ੍ਰਭਾਵਿਤ ਹੋਈ ਆ।
ਜੀ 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 ਜੀ। ਹੂੰ ਜੀ।
ਸੋ ਉਸ ਤੋਂ ਇਲਾਵਾ ਲੇਕ ਸ਼ੋਰ ਜਿਹੜੀ ਆ ਉਹਦੇ ਤੇ ਵੀ ਪਾਣੀ ਚੜ੍ਹ ਗਿਆ ਸੀ, ਕਿਉਂਕਿ ਬਿਲਕੁਲ ਝੀਲ ਦੇ ਨਾਲ ਨਾਲ ਚੱਲਦੀ ਆ ਲੇਕ ਸ਼ੋਰ ਜਿਹਨੂੰ ਕਹਿੰਦੇ ਆ।
ਜੀ ਜੀ ਜੀ। ਹੂੰ
ਤੇ ਜਿਹੜੀ ਫਾਇਰ ਸਰਵਿਸ ਆ ਉਹਨਾਂ ਨੇ ਕਿਹਾ ਕਿ ਜਦੋਂ ਇਹ ਲਗਾਤਾਰ ਹੜ੍ਹ ਆਇਆ, ਮਿੰਟਾਂ ਸਕਿੰਟਾਂ 'ਚ ਬਾਰਿਸ਼ ਆਈ ਆ, ਤੇ 14 ਲੋਕਾਂ ਨੂੰ ਉਹਨਾਂ ਨੇ ਬਚਾਇਆ ਇਹ 'ਚ ਰੁੜਨ ਤੋਂ।
ਹੂੰ ਹੂੰ ਜੀ।
ਤੇ ਮਤਲਬ ਇਹਦਾ ਮਤਲਬ ਕਾਫੀ ਜ਼ਿਆਦਾ ਪਾਣੀ ਜਿਹੜਾ ਵਾ ਡਾਊਨਟਾਊਨ ਏਰੀਆ, ਚੱਲ ਸਾਨੂੰ ਇੱਥੇ ਬਰੈਂਪਟਨ 'ਚ ਬੈਠਿਆਂ ਨੂੰ ਇੰਨਾ ਮਹਿਸੂਸ ਭਾਵੇਂ ਨਾ ਹੋਇਆ ਹੋਵੇ, ਪਰ ਬਾਰਿਸ਼ ਬੜੀ ਤੇਜ਼ ਹੋਈ ਸੀ ਤੇ ਬੜੇ ਲੋਕ ਪਾਣੀ 'ਚ ਘਿਰੇ ਹੋਏ ਸੀਗੇ।
ਹੂੰ ਜੀ ਜੀ। ਹੂੰ ਜੀ ਜੀ ਜੀ। ਬਾਰਿਸ਼ ਲਗਾਤਾਰ ਹੀ ਕੁਝ ਘੰਟਿਆਂ ਦੇ ਬਾਅਦ ਫਿਰ ਬਾਰਿਸ਼ ਹੋ ਜਾਂਦੀ ਆ। ਜੀ, ਅਗਲੀ ਗੱਲ ਕਰੀਏ, ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦੇ ਹੋਟਲ ਦੀ ਅਸੀਂ ਗੱਲ ਕੀਤੀ ਸੀ ਜਿੱਥੋਂ ਲਾਸ਼ਾਂ ਜਿਹੜੀਆਂ ਉਹ ਮਿਲੀਆਂ ਸੀਗੀਆਂ। ਕਹਿੰਦੇ ਇੱਕ ਸਫਾਈ ਕਰਮਚਾਰੀ ਨੇ ਇਹ ਲਾਸ਼ਾਂ ਜਿਹੜੀਆਂ ਉਹ ਦੇਖੀਆਂ ਸੀ।
ਇਹ 6 ਵਿਅਕਤੀ ਵੀਅਤਨਾਮੀ ਮੂਲ ਦੇ ਨੇ ਜਿਹੜੇ ਹੈ ਤੇ ਅਮਰੀਕਨ ਸਿਟੀਜ਼ਨ ਸੀਗੇ।
ਜੀ ਜੀ
ਉਹ ਉੱਥੇ 2 ਦਿਨ ਪਹਿਲਾਂ ਗਏ ਸੀਗੇ, ਪਰ ਉਹਨਾਂ ਦਾ ਪਤਾ ਨਹੀਂ ਲੱਗਿਆ। 24 ਘੰਟੇ ਪਹਿਲਾਂ ਜਦੋਂ ਉਹਨਾਂ ਦੇ ਕਰਮਚਾਰੀ ਨੇ ਵੇਖਿਆ, ਹੋਟਲ ਵਾਲੇ ਨੇ, ਤੇ ਉਹਨਾਂ ਦੀਆਂ ਡੈੱਡ ਬੋਡੀ ਜਿਹੜੀਆਂ ਸੀ, 6 ਦੇ 6 ਹੀ ਲੋਕ ਮਰੇ ਹੋਏ ਪਏ ਸੀਗੇ।
ਜੀ।
ਇਹਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾ ਚੱਲ ਰਹੀ ਸੀ, ਅਫਵਾਹਾਂ ਚੱਲ ਰਹੀਆਂ ਸੀ।
ਹੂੰ
ਪਹਿਲਾਂ ਕਿਹਾ ਕਿ ਉੱਥੇ ਗੋਲੀ ਚੱਲੀ ਆ, ਸ਼ਾਇਦ ਗੋਲਾਬਾਰੀ 'ਚ ਮਾਰੇ ਗਏ ਆ।
ਹੂੰ
ਬਾਅਦ 'ਚ ਪਤਾ ਲੱਗਿਆ ਕਿ ਜ਼ਹਿਰ ਦੇ ਦਿੱਤੀ ਗਈ ਆ। ਪਰ ਹੁਣ ਜਿਹੜੀ ਪੁਲਿਸ ਜਿਹੜੀ ਆ ਉਹਦੀ ਇਨਵੈਸਟੀਗੇਸ਼ਨ ਜਿਹੜੀ ਕਰ ਰਹੀ ਆ, ਉਹਨਾਂ ਨੇ ਕਿਹਾ ਕਿ ਇਹ 'ਚ ਕੋਈ ਲੈਣ ਦੇਣ ਦਾ ਚੱਕਰ ਲੱਗਦਾ ਆ ਤੇ ਇਹਨਾਂ ਚੋਂ ਦੋ ਜਣੇ ਜਿਹੜੇ ਸੀ, ਉਹਨਾਂ ਨੇ ਵੱਡੇ ਨਿਵੇਸ਼ ਲਈ ਦੂਜਿਆਂ ਨੂੰ ਕਰਜ਼ਾ ਦਿੱਤਾ ਹੋਇਆ ਸੀ ਤੇ ਇਹਦਾ ਕਰਕੇ ਹੋ ਸਕਦਾ ਹੈ ਕਿ ਉਹਨਾਂ ਦੀ ਚਾਹ ਦੇ ਵਿੱਚ ਸਾਈਨਾਈਡ ਪਾ ਦਿੱਤਾ ਗਿਆ ਹੋਵੇ ਤੇ ਸਾਰੇ ਦੇ ਸਾਰੇ ਲੋਕ ਜਿਹੜੇ ਮੌਜੂਦ ਸੀ ਉਹ ਮਾਰੇ ਗਏ ਹੁਣ।
ਜੀ।
ਤੇ ਸਾਈਨਾਈਡ ਆਪਾਂ ਨੂੰ ਪਤਾ ਵੀ ਇੰਨੀ ਤਿੱਖੀ ਤੇਜ਼ ਚੀਜ਼ ਆ ਕਿ ਉਹਦਾ ਕਹਿੰਦੇ ਕਿ ਅਜੇ ਤੱਕ ਕੋਈ ਸਵਾਦ ਨਹੀਂ ਦੱਸ ਸਕਿਆ, ਜੀਭ ਨੂੰ ਲੱਗਦਾ ਹੀ ਉਹਦੀ ਮੌਤ ਹੋ ਜਾਂਦੀ ਆ।
ਜੀ। ਕੋਈ ਸਵਾਦ ਨਹੀਂ ਦੱਸ ਸਕਿਆ, ਬਿਲਕੁਲ।
ਤੇ ਚਾਹ ਦੇ ਵਿੱਚ ਜੇ ਸਾਈਨਾਈਡ ਹੋਏਗਾ ਤੇ ਪਹਿਲੀ ਘੁੱਟ ਨਾਲ ਹੀ ਉਹ ਸਾਰੇ ਜਿਹੜੇ ਆ ਉਹ ਰੱਬ ਨੂੰ ਪਿਆਰੇ ਹੋ ਗਏ ਹੋਣੇ ਆ।
ਹੂੰ ਹੂੰ
ਪੁਲਿਸ ਹਾਲੀ ਇਨਵੈਸਟੀਗੇਸ਼ਨ ਕਰ ਰਹੀ ਆ।
ਹੂੰ
ਜਿਹੜੀਆਂ ਸ਼ੁਰੂਆਤੀ ਖਬਰਾਂ ਨੇ ਜਾਂ ਸ਼ੁਰੂਆਤੀ ਜਾਂਚ ਆ, ਉਹ ਤੋਂ ਇਹ ਪਤਾ ਲੱਗਿਆ ਕਿ ਉਹਨਾਂ ਨੇ ਕੋਈ ਲੈਣ ਦੇਣ ਦਾ ਜਿਹੜਾ ਕੰਮ ਸੀ, ਵੱਡਾ ਕਰਜ਼ਾ ਇੱਕ ਦਿੱਤਾ ਹੋਇਆ ਸੀ, ਉਹਨੂੰ ਲੈ ਕੇ ਇਹ ਸੰਭਾਵਨਾ ਬਣੀ ਹੋਈ ਆ ਕਿ ਉਹਨਾਂ ਦਾ ਕਤਲ ਕੀਤਾ ਗਿਆ ਹੋਵੇ।
ਹੂੰ ਜੀ। ਜੀ ਬਿਲਕੁਲ। ਅਗਲੀ ਗੱਲ ਕਰਦੇ ਹਾਂ ਜਿਹੜੀ ਅਸੀਂ ਡੇਲੀ ਅਪਡੇਟ ਜਿਹੜੀ ਉਹ ਕਰਦੇ ਰਹਿੰਦੇ, ਗਾਜ਼ਾ ਦੇ ਵਿੱਚ ਇਜ਼ਰਾਈਲੀ ਹਮਲਿਆਂ ਦੇ ਵਿੱਚ ਘੱਟੋ ਘੱਟ 50 ਫਲਸਤੀਨੀਆਂ ਦੀ ਜਿਹੜੀ ਮੌਤ ਹੈ ਉਹ ਹੋਈ ਹੈ ਜੀ।
ਇਹ ਦੋ ਥਾਂ ਤੇ ਫੇਰ ਹਮਲੇ ਹੋਏ ਆ ਜੀ। ਇੱਕ ਤਾਂ ਜਿਹੜਾ ਉਹਨਾਂ ਦਾ ਸਾਊਥ ਦਾ ਸ਼ਹਿਰ ਆ ਯੂਨਸ, ਖਾਨ ਯੂਨਸ, ਉਹਦੇ ਵਿੱਚ ਇੱਕ ਹਮਲਾ ਹੋਇਆ ਤੇ ਦੂਜਾ ਹਮਲਾ ਮੱਧ ਗਾਜ਼ਾ 'ਚ ਹੋਇਆ।
ਜੀ ਜੀ।
ਤੇ ਇਜ਼ਰਾਈਲੀ ਫੌਜ ਦਾ ਕਹਿਣਾ ਕਿ ਦੋਵੇਂ ਜਗ੍ਹਾ ਦੇ ਉੱਤੇ ਫਲਸਤੀਨੀ ਹਥਿਆਰਬੰਦ ਜਿਹੜੇ ਸਮੂਹ ਸੀਗੇ ਜਾਂ ਜਿਨ੍ਹਾਂ ਨੂੰ ਟੈਰਰਿਸਟ ਕਹਿੰਦੇ ਆ, ਉਹ ਸੀਗੇ।
ਹੂੰ
ਪਰ ਕਿਹਾ ਜਾਂਦਾ ਹੈ ਜਿਹੜੀ ਹਮਾਸ ਦਾ ਸਿਹਤ ਮੰਤਰਾਲਾ, ਉਹਨਾਂ ਨੇ ਕਿਹਾ ਕਿ 50 ਲੋਕਾਂ ਦੀ ਮੌਤ ਹੋਈ ਆ ਤੇ ਕਈ ਲੋਕ ਜ਼ਖਮੀ ਹੋਏ ਆ।
ਹੂੰ
ਤੇ ਲਗਾਤਾਰ ਰੋਜ਼ ਇਦਾਂ ਦੀਆਂ ਖਬਰਾਂ ਆਉਂਦੀਆਂ ਤੇ ਬਾਅਦ ਚ ਇਜ਼ਰਾਈਲ ਵਾਲੇ ਕਹਿ ਦਿੰਦੇ ਆ ਕਿ ਸਾਡੀ ਫੌਜ ਜਿਹੜੀ ਆ ਉਹਨੇ ਤੇ ਕਿਸੇ ਅੱਤਵਾਦੀ ਨੂੰ ਨਿਸ਼ਾਨਾ ਬਣਾਇਆ ਸੀਗਾ, ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੁਣਛਾਣ ਕਰ ਰਹੇ ਹਾਂ ਕਿ ਕੀ ਸੱਚਮੁੱਚ ਆਮ ਲੋਕ ਮਰੇ ਆ ਕਿ ਜਿਹੜੇ ਉਹ ਹਮਾਸ ਨਾਲ ਸੰਬੰਧਿਤ ਲੋਕ ਉਹਨਾਂ ਦੀ ਮੌਤ ਹੋਈ ਆ।
ਹੂੰ ਹੂੰ ਅਗਲੀ ਗੱਲ ਬੰਗਲਾਦੇਸ਼ ਦੀ ਕਰੀਏ। ਬੰਗਲਾਦੇਸ਼ ਦੇ ਵਿੱਚ ਵੀ ਹਿੰਸਕ ਪ੍ਰਦਰਸ਼ਨਾਂ ਦੇ ਵਿੱਚ 6 ਵਿਦਿਆਰਥੀਆਂ ਦੀ ਮੌਤ ਜਿਹੜੀ ਆ ਉਹ ਹੋ ਗਈ ਆ।
ਬੰਗਲਾਦੇਸ਼ ਜਿਵੇਂ ਅਸੀਂ ਜਾਣਦੇ ਹਾਂ ਕਿ 1971 ਚ ਬਣਿਆ ਸੀ ਤੇ ਮੁਕਤੀ ਬਾਹਿਨੀ ਨਾਂ ਦੀ ਸੰਸਥਾ ਸੀ ਜਿਹਨੇ ਸ਼ੇਖ ਮੁਜੀਬੁਰ ਰਹਿਮਾਨ ਨਾਲ ਮਿਲ ਕੇ ਪਾਕਿਸਤਾਨ ਦੀ ਜਿਹੜੀ ਫੌਜ ਆ ਉਹਦੇ ਅੱਤਵਾਦ ਦਾ ਮੁਕਾਬਲਾ ਕੀਤਾ ਸੀ।
ਜੀ। ਹੂੰ
ਹਾਲਾਂਕਿ ਭਾਰਤ ਨੇ ਵੀ ਮਦਦ ਕੀਤੀ ਤੇ 1971 ਚ ਬੰਗਲਾਦੇਸ਼ ਹੋਂਦ ਚ ਆਇਆ ਤੇ ਅਨੇਕਾਂ ਲੋਕਾਂ ਦਾ ਉੱਥੇ ਘਾਣ ਹੋਇਆ ਸੀਗਾ, ਇੱਥੋਂ ਤੱਕ ਕਿ ਸ਼ੇਖ ਮੁਜੀਬ ਦਾ ਪੂਰਾ ਪਰਿਵਾਰ ਮਾਰਿਆ ਗਿਆ।
ਹਾਂਜੀ। ਹੂੰ
ਉਸ ਤੋਂ ਬਾਅਦ ਕਈ ਕੁਝ ਮਤਲਬ ਬਾਅਦ ਚ ਮਾਰੇ ਗਏ, ਖੈਰ ਉਹ ਤਾਂ 71 ਤੋਂ ਬਾਅਦ, ਪਰ 71 ਤੋਂ ਪਹਿਲਾਂ ਜਿਹੜੇ ਆਮ ਲੋਕ ਸੀਗੇ ਉਹਨਾਂ ਦਾ ਬਹੁਤ ਘਾਣ ਹੋਇਆ ਸੀਗਾ।
ਹੂੰ ਜੀ। ਹੂੰ
ਤੇ ਉਹ ਸ਼ੇਖ ਹਸੀਨਾ ਹੋਰੀਂ ਸਮਝਦੇ ਆ ਕਿ ਜਿਹੜੇ ਲੋਕਾਂ ਨੇ ਬੰਗਲਾਦੇਸ਼ ਨੂੰ ਆਜ਼ਾਦ ਕਰਾਉਣ ਲਈ ਪਾਕਿਸਤਾਨ ਦੀ ਫੌਜ ਨਾਲ ਲੜਾਈ ਲੜੀ ਆ, ਉਹਨਾਂ ਦਾ ਹੱਕ ਬਣਦਾ, ਜਿੱਦਾਂ ਸਾਡੇ ਮੁਲਕਾਂ 'ਚ ਫਰੀਡਮ ਫਾਈਟਰ ਅਸੀਂ ਕਹਿੰਦੇ ਆ, ਉਹਨਾਂ ਨੂੰ ਉਹਨਾਂ ਨੇ ਕੋਈ ਸੁਵਿਧਾ ਦਿੱਤੀ ਸੀ, ਉਹਨਾਂ ਵਾਸਤੇ ਰਿਜ਼ਰਵੇਸ਼ਨ ਰੱਖੀ ਸੀ।
ਹੂੰ ਜੀ ਜੀ ਜੀ। ਹੂੰ
ਤੇ ਉਹ ਜਿਵੇਂ ਸਮਾਂ ਬੀਤਦਾ ਜਾਂਦਾ ਲੋਕ ਉਹ ਸਮਾਂ ਭੁੱਲ ਜਾਂਦੇ ਆ ਜਦੋਂ ਔਖੇ ਦਿਨ ਹੁੰਦੇ ਆ।
ਜੀ। ਹੂੰ
ਤੇ ਹੁਣ ਲੋਕ ਇਹ ਕਹਿ ਰਹੇ ਆ ਕਿ ਇਹਦੇ ਨਾਲ ਜਿਹੜੀ ਸ਼ੇਖ ਹਸੀਨਾ ਦੀ ਪਾਰਟੀ ਆ, ਐਰਕੀ ਵੇਖੋ ਜਿਹੜੀ ਇਲੈਕਸ਼ਨ ਹੋਈ ਆ ਉੱਥੇ ਦੂਜੀਆਂ ਪਾਰਟੀਆਂ ਨੇ ਬਾਈਕਾਟ ਕੀਤਾ ਹੋਇਆ ਸੀਗਾ ਤੇ ਇੱਕ ਤਰਫਾ ਜਿੱਤ ਹੋਈ ਆ ਸ਼ੇਖ ਹਸੀਨਾ ਦੀ।
ਹੂੰ ਜੀ। ਹੂੰ ਜੀ।
ਤੇ ਜਿਹੜੀਆਂ ਵਿਰੋਧੀ ਪਾਰਟੀਆਂ ਤੇ ਜਿਹੜੇ ਲੋਕ ਉਹਨਾਂ ਨਾਲ ਸਹਿਮਤ ਨਹੀਂ, ਉਹ ਇਹ ਸਮਝਦੇ ਆ ਕਿ ਸ਼ੇਖ ਹਸੀਨਾ ਨੂੰ ਇਸ ਦਾ ਫਾਇਦਾ ਮਿਲਦਾ, ਉਹਦੀ ਪਾਰਟੀ ਨੂੰ ਫਾਇਦਾ ਮਿਲਦਾ ਤੇ ਉਹ ਉਹਦੀ ਪਾਰਟੀ ਦੇ ਸਪੋਰਟਰ ਹੀ ਹੁੰਦੇ ਨੇ ਜਿਨ੍ਹਾਂ ਨੂੰ ਇਹ ਜਿਹੜਾ ਸਭ ਕੁਝ ਮਿਲਦਾ।
ਹੂੰ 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 ਜੀ ਜੀ।
ਤੇ 2018 ਚ ਇਹਦੇ ਉੱਤੇ ਚੈਲੰਜ ਕਰਤਾ ਸੀ ਕੋਰਟ ਦੇ ਵਿੱਚ ਤੇ ਉਹ ਕੋਰਟ ਨੇ ਇੱਥੇ ਰੋਕ ਲਾਈ ਸੀ, ਜਿਹੜੀ ਹੁਣੇ ਹੁਣੇ ਜਿਹੜੀ ਆ ਉਹ ਚੁੱਕੀ ਗਈ ਆ, ਜਿਹਦਾ ਕਰਕੇ ਫਿਰ ਇਹ ਮਾਮਲਾ ਭਖ ਗਿਆ।
ਜੀ।
ਲੋਕ ਸੜਕਾਂ ਤੇ ਆਏ ਆ, ਐਜੀਟੇਸ਼ਨ ਕਈ ਦਿਨਾਂ ਦੀ ਚੱਲ ਰਹੀ ਸੀ ਤੇ ਹੁਣ 6 ਮੌਤਾਂ ਹੋਣ ਦੀ ਉੱਥੇ ਜਿਹੜੀ ਆ ਉਹ ਖਬਰ ਆ ਰਹੀ ਆ।
ਜੀ। ਜੀ। ਅਗਲੀ ਗੱਲ UAE ਦੀ ਕਰੀਏ, ਓਮਾਨ ਨੇੜੇ ਸਮੁੰਦਰ ਦੇ ਵਿੱਚ ਤੇਲ ਟੈਂਕਰ ਪਲਟਿਆ, 13 ਭਾਰਤੀ ਲਾਪਤਾ।
ਕੱਲ ਵੀ ਆਪਾਂ ਓਮਾਨ ਦੀ ਇੱਕ ਖਬਰ ਕੀਤੀ ਸੀ, ਤੁਹਾਨੂੰ ਯਾਦ ਹੋਣਾ ਕਿ ਓਮਾਨ ਵਿੱਚ ਸ਼ੀਆ ਮਸਜਿਦ ਦੇ ਉੱਤੇ ਹਮਲਾ ਹੋਇਆ ਸੀ, ਜਿਹਦੇ ਵਿੱਚ ਇੱਕ ਭਾਰਤੀ ਤੇ 6 ਪਾਕਿਸਤਾਨੀ ਮਰੇ ਸੀਗੇ।
ਜੀ। ਜੀ ਜੀ ਜੀ। ਹਾਂਜੀ। ਹਾਂਜੀ।
ਤੇ ਹੁਣ ਵੀ ਓਮਾਨ ਦੇ ਸਮੁੰਦਰੀ ਤੱਟ ਦੇ ਨੇੜੇ ਤੇੜੇ ਦੀ ਇਹ ਖਬਰ ਆ, ਇੱਕ ਤੇਲ ਦਾ ਟੈਂਕਰ ਸੀਗਾ, ਉਹ ਉੱਥੇ ਪਲਟ ਗਿਆ।
ਹੂੰ। ਜੀ।
ਉਹ 'ਚ 13 ਭਾਰਤ ਦੇ ਲੋਕ ਵੀ ਸੀਗੇ, ਕਰੂ ਜਿਹੜਾ, ਉਹਨਾਂ ਬਾਰੇ ਅਜੇ ਕੋਈ ਜਿਹੜੀ ਆ ਉਹ ਖਬਰ ਨਹੀਂ ਮਿਲੀ।
ਹੂੰ। ਜੀ।
ਪਰ ਜਿਹੜਾ ਜਹਾਜ਼ ਸੀਗਾ ਇਹ ਅਫਰੀਕਾ ਦਾ ਕੋਈ ਦੇਸ਼ ਆ ਕੋਮੋਰੋਸ, ਉਹਦਾ ਉੱਤੇ ਝੰਡਾ ਲੱਗਿਆ ਹੋਇਆ ਸੀ।
ਜੀ।
ਤੇ ਜਿਹੜੀ ਓਮਾਨ ਦੀ ਸੁਰੱਖਿਆ ਦੀ ਏਜੰਸੀ ਆ, ਸਮੁੰਦਰੀ ਸੁਰੱਖਿਆ ਕੇਂਦਰ, ਉਹਨਾਂ ਨੇ ਇੱਕ ਪੋਸਟ ਪਾ ਕੇ ਦੱਸਿਆ ਕਿ ਜਹਾਜ਼ ਇਸ ਤਰ੍ਹਾਂ ਡੁੱਬਿਆ। ਤੇ ਮੈਰੀਟਾਈਮ ਸੇਫਟੀ ਸੈਂਟਰ ਹੈ ਇਹਦਾ ਨਾਂ, ਜਿਨ੍ਹਾਂ ਨੇ ਜਹਾਜ਼ ਦੇ ਡੁੱਬਦਿਆਂ ਸਾਰ ਹੀ ਲੋਕਾਂ ਦੀ ਜਿਹੜੀ ਆ ਬਚਾਅ ਮੁਹਿੰਮ ਸ਼ੁਰੂ ਕਰਤੀ ਤੇ ਲੋਕਾਂ ਨੂੰ ਬਚਾਉਣ ਲਈ ਕੋਸ਼ਿਸ਼ਾਂ ਸ਼ੁਰੂ ਕਰਤੀਆਂ।
ਹੂੰ।
ਤੇ 16 ਮੈਂਬਰਾਂ ਦਾ ਇਹਦਾ ਕਰੂ ਸੀਗਾ, ਜਿਹਦੇ ਵਿੱਚ 13 ਜਿਹੜੇ ਉਹ ਭਾਰਤੀ ਨਾਗਰਿਕ ਸੀਗੇ ਤੇ ਜਹਾਜ਼ ਦਾ ਨਾਂ ਸੀ ਪ੍ਰੈਸਟੀਜ ਫਾਲਕਨ।
ਹੂੰ।
ਤੇ ਸੋ ਇਹ ਜਿਹੜੇ ਹੁਣ ਮੈਂਬਰ ਨੇ, ਇਹਨਾਂ ਦਾ ਅਜੇ ਤੱਕ ਥਹੁ ਪਤਾ ਨਹੀਂ ਲੱਗਿਆ।
ਜੀ। ਹੂੰ।
ਸੰਭਾਵਨਾ ਇਹੋ ਬਣੀ ਹੋਈ ਹੈ ਕਿ ਬਹੁਤ ਮੁਸ਼ਕਲ ਹੈ ਕਿ ਉਹ ਬਚ ਸਕਣ, ਕਿਉਂਕਿ ਲੰਬਾ ਸਮਾਂ ਇੰਨਾ ਚਿਰ ਪਾਣੀ 'ਚ ਰਹਿਣਾ ਔਖਾ ਹੁੰਦਾ।
ਜੀ।
ਪਰ ਫਿਰ ਵੀ ਕੁਦਰਤ ਦੇ ਰੰਗ ਹੁੰਦੇ ਆ, ਸ਼ਾਇਦ ਇਹਨਾਂ 'ਚ ਕੋਈ ਬਚ ਵੀ ਜਾਵੇ।
ਹੂੰ। ਜੀ। ਜੀ। ਐਲਨ ਮਸਕ ਨੇ ਕੈਲੀਫੋਰਨੀਆ ਰਾਜ ਦੇ ਨਵੇਂ ਲਿੰਗ ਪਛਾਣ ਕਾਨੂੰਨ ਦਾ ਜਿਹੜਾ ਵਿਰੋਧ ਕੀਤਾ, ਇਹ ਕਾਨੂੰਨ ਕੀ ਹੈਗਾ?
ਇਹ ਕੈਲੀਫੋਰਨੀਆ 'ਚ ਇੱਕ ਨਵਾਂ ਕਾਨੂੰਨ ਲਾਗੂ ਹੋਇਆ ਕਿ ਜਦੋਂ ਬੱਚਿਆਂ ਨੂੰ ਸਕੂਲ 'ਚ ਦਾਖਲ ਕਰਾਉਂਦੇ ਹੋ ਤੇ ਮਾਪਿਆਂ ਨੂੰ ਕੋਈ ਕਿਹਾ ਗਿਆ ਕਿ ਬੱਚੇ ਦੇ ਲਿੰਗ ਬਾਰੇ ਤੁਸੀਂ ਜਿਹੜੀ ਜਾਣਕਾਰੀ ਪ੍ਰੋਪਰ ਦਿਓ।
ਹੂੰ। ਹੂੰ।
ਤੇ ਕੁਝ ਲੋਕ ਕਹਿੰਦੇ ਆ ਕਿ ਕਾਨੂੰਨ ਗਲਤ ਆ, ਕਿਉਂਕਿ ਪ੍ਰਾਈਵੇਸੀ ਬੱਚਿਆਂ ਦੀ ਵੀ ਆ, ਕਿਉਂਕਿ ਇਹਨਾਂ ਮੁਲਕਾਂ 'ਚ ਪ੍ਰਾਈਵੇਸੀ ਤੇ ਫਰੀਡਮ ਆਫ ਸਪੀਚ ਤੇ ਮਨੁੱਖੀ ਅਧਿਕਾਰਾਂ ਤੇ ਬਹੁਤ ਗੱਲ ਕੀਤੀ ਜਾਂਦੀ ਆ।
ਹੂੰ। ਹੂੰ। ਜੀ। ਹੂੰ।
ਤੇ ਐਲਨ ਮਸਕ ਜਿਹੜੇ ਨੇ ਵੱਡੇ ਮਤਲਬ ਟੈਸਲਾ ਦੇ ਮਾਲਕ ਨੇ ਔਰ ਸਪੇਸ ਜਿਹੜੇ ਰਾਕਟ ਜਾਂਦੇ ਉਹਨਾਂ ਦੇ ਡਿਜ਼ਾਈਨ ਉਹ ਕਰਦੇ ਆ।
ਜੀ। ਜੀ। ਹੂੰ।
ਤੇ ਉਹਨਾਂ ਨੇ ਨਾਰਾਜ਼ ਹੋ ਕੇ ਕਿਹਾ ਕਿ ਮੈਂ ਜਿਹੜਾ ਕੈਲੀਫੋਰਨੀਆ ਜੋ ਆਪਣਾ ਜਿਹੜਾ ਬਿਜ਼ਨਸ ਆ, ਦੋ ਵੱਡੀਆਂ ਕੰਪਨੀਆਂ ਨੇ ਉਹਨਾਂ ਦੀਆਂ, ਉਹ ਇੱਕ ਤਾਂ ਉਹਨਾਂ ਦੀ ਹੈਗੀ ਆ ਸਪੇਸ ਐਕਸ ਤੇ ਦੂਸਰੀ ਜਿਹੜੀ ਆ ਇੱਕ ਹੋਰ ਕੰਪਨੀ ਆ, ਉਹਨਾਂ ਦੋਵਾਂ ਕੰਪਨੀਆਂ ਦੇ ਮੈਂ ਹੈੱਡਕੁਆਟਰ ਇੱਥੋਂ ਚੁੱਕ ਕੇ ਤੇ ਟੈਕਸਾਸ ਲੈ ਜਾਣੇ ਆ।
ਹੂੰ। ਹੂੰ।
ਤੇ ਉਹਨਾਂ ਨੇ ਇੱਕ ਕੰਪਨੀ ਦਾ ਆਪਣਾ ਪਹਿਲਾਂ ਵੀ ਜਿਹੜਾ ਇੱਥੋਂ ਹੈੱਡਕੁਆਟਰ ਚੁੱਕ ਕੇ ਲੈ ਕੇ ਗਏ ਹੋਏ ਆ।
ਜੀ।
ਉਹਨਾਂ ਕਿਹਾ ਕਿ ਕੈਲੀਫੋਰਨੀਆ ਬਾਰੇ ਖਾਸ ਕਰਕੇ ਪੇ ਤਬੂਤ ਵਿੱਚ ਆਖਰੀ ਕਿੱਲ ਹੈ।
ਹੂੰ।
ਤੇ ਜਿਹੜੇ ਹੈਗੇ ਨੇ ਮਸਕ ਹੋਰੀਂ, ਇਹਨਾਂ ਦਾ ਇੱਕ ਬੱਚਾ ਆਪਣਾ ਵੀ ਆ ਜਿਹੜਾ ਥਰਡ ਜੈਂਡਰ ਹੈ।
ਹੂੰ। ਜੀ। ਜੀ।
ਤੇ ਇਸ ਕਰਕੇ ਇਹ ਜਿਹੜੇ ਆ ਉਹ LGBT ਜਿਹੜੇ ਲੋਕ ਨੇ ਉਹਨਾਂ ਦਾ ਸਮਰਥਨ ਅੱਗੇ ਵੀ ਕਰਦੇ ਰਹਿੰਦੇ ਆ।
ਹੂੰ। ਜੀ।
ਤੇ ਇਹਨੂੰ ਲੈ ਕੇ ਉੱਥੇ ਜਿਹੜੀ ਜਨਤਾ ਆ ਜਾਂ ਪਬਲਿਕ ਆ ਦੋ ਧਿਰਾਂ 'ਚ ਵੰਡੀ ਗਈ। ਕੁਝ ਲੋਕ ਕਹਿੰਦੇ ਆ ਕਿ ਇਹ ਪਤਾ ਹੋਣਾ ਚਾਹੀਦਾ, ਜਿਨ੍ਹਾਂ ਦੇ ਬੱਚੇ ਤੇ ਠੀਕ ਠਾਕ ਆ ਉਹ ਕਹਿੰਦੇ ਹੋਣਗੇ ਕਿ ਜੇ ਕੋਈ ਮਤਲਬ LGBT ਬੱਚਾ ਵਿੱਚ ਸਾਨੂੰ ਪਤਾ ਲੱਗੇ, ਜੇ ਟਰਾਂਸਜੈਂਡਰ ਆ ਤਾਂ ਪਤਾ ਲੱਗੇ।
ਹੂੰ। ਹੂੰ। ਹੂੰ।
ਤੇ ਜਿਹੜੇ ਕਿਸੇ ਦਾ ਬੱਚਾ ਇਦਾਂ ਹੋਊਗਾ ਉਹਨਾਂ ਨੂੰ ਲੱਗਦਾ ਹੋਊ ਕਿ ਪ੍ਰਾਈਵੇਸੀ ਦਾ ਮਸਲਾ, ਤੇ ਉਹਨੂੰ ਲੈ ਕੇ ਕਾਫੀ ਮਸਲਾ ਉੱਥੇ ਦਾ ਕੈਲੀਫੋਰਨੀਆ 'ਚ ਭਖਿਆ ਹੋਇਆ।
ਹੂੰ। ਹੂੰ। ਬਿਲਕੁਲ। ਹੂੰ। ਜੀ। ਅਗਲੀ ਗੱਲ ਕਰੀਏ, ਹਰਿਆਣਾ ਦੇ ਵਿੱਚ ਜਿਹੜਾ ਸਿਪਾਹੀ ਤੇ ਵਣ ਗਾਰਡ ਦੀਆਂ ਨੌਕਰੀਆਂ ਨੇ, ਉਹਨਾਂ ਵਿੱਚ ਅਗਨੀਵੀਰਾਂ ਦੇ ਲਈ 10% ਰਾਖਵਾਂਕਰਨ ਜਿਹੜਾ ਉਹ ਕੀਤਾ ਗਿਆ।
ਲਗਭਗ ਸਾਰੀਆਂ ਨੌਕਰੀਆਂ 'ਚ ਹੀ ਕਹਿ ਲਓ ਜੀ ਇਹਨਾਂ ਨੇ, ਕਿਉਂਕਿ ਇਲੈਕਸ਼ਨ ਆ ਗਈ ਆ ਹਰਿਆਣੇ ਦੀ, ਮਹਾਰਾਸ਼ਟਰ ਦੀ ਇਲੈਕਸ਼ਨ ਆ ਗਈ ਆ, ਮਹਾਰਾਸ਼ਟਰ ਦੀ ਵੀ ਖਬਰ ਆਪਾਂ ਕਰਾਂਗੇ।
ਹੂੰ ਹੂੰ ਜੀ।
ਉੱਥੇ ਹੁਣ ਖੁੱਲੇ ਗੱਫੇ ਵੰਡਣੇ ਸ਼ੁਰੂ ਕੀਤੇ ਹੋਏ ਆ।
ਹੂੰ
ਤੇ ਹਰਿਆਣੇ ਦੇ ਵਿੱਚ ਕਿਉਂਕਿ ਬੀਜੇਪੀ ਨੂੰ ਕਾਫੀ ਝਟਕਾ ਲੱਗਾ ਸੀ, ਉਧਰ ਮਹਾਰਾਸ਼ਟਰ 'ਚ ਵੀ ਝਟਕਾ ਲੱਗਾ ਸੀਗਾ, ਤੇ ਹੁਣ ਆਪਣੀ ਉਹ ਇੱਜ਼ਤ ਬਚਾਉਣ ਦੀ ਖਾਤਰ ਜਿਹੜੀਆਂ ਲੋਕਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਪੂਰੀਆਂ ਕਰਨ ਵੱਲ, ਜਾਂ ਇਦਾਂ ਕਹਿ ਲਓ ਕਿ ਸਰਕਾਰੀ ਧਨ ਦੀ ਜਿਹੜੀ ਆ ਉਹਦੀ ਦੌਲਤ ਨੂੰ ਲੁਟਾਉਣ ਵਾਲੇ ਪਾਸੇ ਨੂੰ ਪੈ ਗਈਆਂ ਨੇ ਸਰਕਾਰਾਂ।
ਹੂੰ ਹੂੰ
ਤੇ ਉਹਨਾਂ ਨੇ ਕਿਹਾ ਆ ਕਿ ਜਿਹੜੇ ਆਪਣੇ ਜਿੰਨੀ ਤਰ੍ਹਾਂ ਦੇ ਸਿਕਿਉਰਿਟੀ ਵਾਲੇ ਲੋਕ ਹੁੰਦੇ ਆ, ਚਾਹੇ ਉਹ ਪੁਲਿਸ ਦੇ ਸਿਪਾਹੀ ਹੋਣ ਜਾਂ ਜਿਹੜੀਆਂ ਮਾਈਨਿੰਗ ਹੁੰਦੀ ਆ ਉਦੋਂ ਗਾਰਡ ਕਰਨ ਵਾਲੇ ਲੋਕ ਹੋਣ, ਜੇਲ੍ਹਾਂ ਦੇ ਵਾਰਡਨ ਹੋਣ, ਐਸਪੀਓ ਜਿਹੜੇ ਹੁੰਦੇ ਆ ਉਹ ਭਰਤੀ ਕਰਨੇ ਹੋਣ, ਤੇ ਜਾਂ ਫਿਰ ਜਿਹੜੀ ਫੌਜ ਚ ਅਗਨੀਵੀਰ ਜਾਂਦੇ ਆ, ਉਹਨਾਂ ਲਈ ਅਸੀਂ 10% ਰਾਖਵਾਂ ਜਿਹੜਾ ਕੋਟਾ ਕਰ ਰਹੇ ਆ।
ਜੀ ਜੀ। ਹੂੰ
ਤੇ ਜਿਹੜੇ ਨਾਇਬ ਸਿੰਘ ਸੈਣੀ ਨੇ ਮੁੱਖ ਮੰਤਰੀ ਉੱਥੋਂ ਦੇ, ਉਹਨਾਂ ਨੇ ਕਿਹਾ ਕਿ ਇਹ ਜਿਹੜੀ ਯੋਜਨਾ ਹੈ ਜਨ ਹਿੱਤ 'ਚ ਹੈ।
ਜੀ,
ਵੈਸੇ ਜਨ ਹਿੱਤ ਨਹੀਂ, ਇਹ ਬੀਜੇਪੀ ਹਿੱਤ 'ਚ ਆ, ਕਿਉਂਕਿ ਬੀਜੇਪੀ ਜਿਹੜੀ ਆ ਉਹ ਇਲੈਕਸ਼ਨ ਜਿਹੜੀ ਆ ਉਹ ਲੈ ਕੇ ਬਿਲਕੁਲ ਇਲੈਕਸ਼ਨ ਦੇ ਮਹਾਨੇ ਤੇ ਖੜੀ ਆ।
ਹੂੰ ਜੀ।
ਤੇ ਦੂਜੇ ਪਾਸੇ ਹਰਿਆਣਾ ਸਰਕਾਰ ਜਿਹੜੀ ਆ ਉਹਨੇ ਜਿਹੜੀ OBC ਸ਼੍ਰੇਣੀ ਆ ਉਹਦੀ ਜਿਹੜੀ ਕਰੀਮੀ ਲੇਅਰ ਵੀ ਆ, ਜਿਹੜੇ OBC ਸ਼੍ਰੇਣੀ ਦੇ ਅਮੀਰ ਲੋਕ ਵੀ ਆ, ਉਹਨਾਂ ਵਾਸਤੇ ਵੀ ਇੱਕ ਵੱਡਾ ਫੈਸਲਾ ਲਿਆ, ਕਿਉਂਕਿ 40% ਲੋਕ ਹਰਿਆਣੇ ਦੇ ਜਿਹੜੇ ਆ ਇਸ ਕੈਟਾਗਰੀ ਚ ਆਉਂਦੇ OBC ਚ।
ਹੂੰ ਜੀ, ਹੂੰ ਜੀ। ਹੂੰ ਹੂੰ
ਤੇ ਵੋਟ ਬੈਂਕ ਨੂੰ ਸੇਧਣ ਵਾਸਤੇ ਉਹਨਾਂ ਨੇ ਕਿਹਾ ਕਿ ਜਿਹੜੀ ਉਹਨਾਂ ਦੀ ਸਾਲਾਨਾ ਆਮਦਨ ਆ 6 ਲੱਖ ਤੋਂ ਵਧਾ ਕੇ 8 ਲੱਖ ਰੁਪਏ ਕਰ ਦਿੱਤੀ, ਉੱਤੇ ਟੈਕਸ ਨਹੀਂ ਲੱਗੂਗਾ।
ਜੀ। ਹੂੰ
ਤੇ ਨਾਲ ਕਿਹਾ ਕਿ ਜਿਹੜੀ ਤਨਖਾਹ ਹੋਊਗੀ ਜਾਂ ਜਿਹੜੀ ਖੇਤੀ ਤੋਂ ਸ਼ਾਮਲ ਹੋਊਗੀ ਇਨਕਮ, ਉਹ ਇਹਦੇ ਵਿੱਚ ਸ਼ਾਮਲ ਨਹੀਂ ਕੀਤੀ ਜਾਊਗੀ।
ਹੂੰ
ਫਿਰ 8 ਲੱਖ ਇਨਕਮ ਹੋਰ ਕਿਹੜੀ ਆ?
ਜੀ।
ਮਤਲਬ ਜੇ ਕੋਈ ਵਪਾਰ ਚੱਲਦਾ ਕਿਸੇ ਦਾ ਜਾਂ ਕੁਝ, ਤੇ ਉਹ ਪਲੱਸ ਖੇਤੀ ਇਨਕਮ ਤੇ ਪਲੱਸ ਜਿਹੜੀ ਤਨਖਾਹ ਵੀ ਮਿਲਦੀ ਆ, ਉਹਨਾਂ ਦੇ ਉੱਤੇ ਟੈਕਸ ਨਹੀਂ ਲੱਗੂਗਾ।
ਹੂੰ ਜੀ।
ਤੇ 40% ਜਿਹੜੇ ਲੋਕ ਆ ਉਹਨਾਂ ਦੀਆਂ ਵੋਟਾਂ ਨੂੰ ਆਪਣੀ ਪਾਰਟੀ ਵੱਲ ਲੈ ਕੇ ਆਉਣ ਦਾ ਉਹਨਾਂ ਦਾ ਮਨਸ਼ਾ ਲੱਗਦਾ ਇੱਥੋਂ।
ਹੂੰ ਹੂੰ ਜੀ। ਪੱਛਮੀ ਬੰਗਾਲ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਸ਼ੁਭੇਂਦੂ ਨੇ ਜਿਹੜਾ ਇੱਕ ਬਿਆਨ ਦਿੱਤਾ, ਉਹ ਤੋਂ ਵਿਵਾਦ ਜਿਹੜਾ ਉਹ ਖੜਾ ਹੋ ਗਿਆ।
ਇਹ ਸ਼ੁਭੇਂਦੂ ਹੋਰੀ ਪਹਿਲਾਂ ਮੈਨੂੰ ਲੱਗਦਾ ਮਮਤਾ ਬੈਨਰਜੀ ਨਾਲ ਹੁੰਦੇ ਸੀ, ਪਰ ਅੱਜ ਕੱਲ੍ਹ ਉਹਨਾਂ ਦੇ ਕੱਟੜ ਵਿਰੋਧੀ ਆ ਤੇ ਬੀਜੇਪੀ 'ਚ ਗਏ ਹੋਏ ਆ।
ਹੂੰ
ਉਹਨਾਂ ਨੇ ਕਿਹਾ ਕਿ ਜਿਹੜਾ ਬੀਜੇਪੀ ਕਹੀ ਜਾਂਦੀ ਹੈ ਸਬਕਾ ਸਾਥ ਸਬਕਾ ਵਿਕਾਸ, ਇਹ ਬੰਦ ਕਰੋ ਹੁਣ ਨਾਰਾ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀਆਂ ਘੱਟ ਗਿਣਤੀਆਂ ਵਾਸਤੇ ਤੁਸੀਂ ਸੈੱਲ ਸੁਲ ਬਣਾਏ ਸਾਰੇ ਬੰਦ ਕਰ ਦਿਓ।
ਹੂੰ ਹੂੰ
ਉਹਨੇ ਕਿਹਾ ਆ ਕਿ ਪ੍ਰੋਗਰਾਮ 'ਚ ਬੋਲਦਿਆਂ ਕਿ ਤੁਸੀਂ ਕਹੀ ਜਾਂਦੇ ਹੋ ਸਬਕਾ ਵਿਕਾਸ ਸਬਕਾ ਸਾਥ, ਪਰ ਮੈਂ ਕਹਿੰਦਾ ਕਿ ਜਿਹੜੇ ਸਾਡੇ ਨਾਲ ਆ ਅਸੀਂ ਉਹਨਾਂ ਦੀ ਵਿਕਾਸ ਕਰੀਏ, ਉਹਨਾਂ ਦੀ ਗੱਲ ਕਰੀਏ, ਜਿਹੜੇ ਸਾਡੇ ਨਾਲ ਨਹੀਂ ਉਹ ਸਾਡੇ ਕੀ ਲੱਗਦੇ ਆ।
ਹੂੰ ਹੂੰ ਜੀ। ਹੂੰ
ਉਹਨੇ ਕਿਹਾ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹਨੂੰ ਜਿਹੜਾ ਘੱਟ ਗਿਣਤੀ ਦਾ ਫਰੰਟ ਆ ਉਹ ਵੀ ਖਤਮ ਕਰ ਦੇਣਾ ਚਾਹੀਦਾ।
ਜੀ।
ਉਹਨੇ ਦਾਅਵਾ ਕੀਤਾ ਅਸੀਂ ਸਿਰਫ ਹਿੰਦੂਆਂ ਨੂੰ ਬਚਾਵਾਂਗੇ, ਯਾਨੀ ਕਿ ਮੁਸਲਮਾਨਾਂ ਦੇ ਉੱਤੇ ਉਹਨੇ ਇੱਕ ਤਾਂ ਅਟੈਕ ਕੀਤਾ, ਅਸੀਂ ਸੰਵਿਧਾਨ ਨੂੰ ਬਚਾਵਾਂਗੇ ਤੇ ਹਿੰਦੂਆਂ ਨੂੰ ਬਚਾਵਾਂਗੇ।
ਹੂੰ
ਇਹ ਦੋ ਗੱਲਾਂ ਹੀ ਕੰਟਰਾਡਿਕਟਰੀ ਆ।
ਹੂੰ
ਸਾਡਾ ਸੰਵਿਧਾਨ ਕਦੋਂ ਕਹਿੰਦਾ ਕਿ ਇਕੱਲੇ ਹਿੰਦੂਆਂ ਦੀ ਰੱਖਿਆ ਕੀਤੀ ਜਾਵੇ ਤੇ ਜਿਹੜੇ ਬਾਕੀ ਨਾਗਰਿਕ ਉਹਨਾਂ ਦੀ ਨਾ ਕੀਤੀ ਜਾਵੇ?
ਜੀ। ਹੂੰ ਜੀ।
ਇਹ ਗੱਲ ਜਿਹੜੀ ਉਹਨਾਂ ਨੇ ਕਹੀ ਆ। ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਹੜੇ ਹੈਗੀ ਆ ਮਮਤਾ ਬੈਨਰਜੀ ਦੀ ਪਾਰਟੀ, ਉਹ ਜਿਹੜੀ ਆ ਉਹ ਨਜਾਇਜ਼ ਜਿਹੜੇ ਘੱਟ ਗਿਣਤੀ ਯਾਨੀ ਕਿ ਮੁਸਲਮਾਨ ਉਹਨਾਂ ਨੂੰ ਸਪੋਰਟ ਕਰਦੀ ਆ ਤੇ ਉਹ ਸਾਡੇ ਕੀ ਲੱਗਦੇ ਆ। ਤੇ ਹੁਣ ਜਿਹੜੀ ਮਮਤਾ ਬੈਨਰਜੀ ਦੀ ਪਾਰਟੀ ਦੇ IT cell ਦੇ ਨਰੰਜਨ ਦਾਸ ਆ ਜਿਹੜੇ ਉਹਨਾਂ ਦੇ ਲੀਡਰ, ਉਹਨਾਂ ਨੇ ਇੱਕ ਟਵੀਟ ਕਰਕੇ ਦੋਸ਼ ਲਾਇਆ ਕਿ ਮੁਸਲਮਾਨਾਂ ਨੂੰ ਹਾਸ਼ੀਏ ਤੇ ਪਹੁੰਚਾਉਣ ਲਈ ਜਿਹੜਾ ਇਹ ਸਭ ਕੁਝ ਜਿਹੜੀ ਵੰਡਵਾਦੀ ਤੇ ਨਫ਼ਰਤ ਭਰੀ ਰਾਜਨੀਤੀ ਦਾ ਇਹ ਨਵਾਂ ਮੰਤਰ ਹੈ ਬੀਜੇਪੀ ਦਾ, ਜਿਹੜੀ ਅੱਗੇ ਇਸ ਤਰ੍ਹਾਂ ਦਾ ਮੰਤਰ ਲੈ ਕੇ ਚੱਲਦੀ ਆ।
ਜੀ, ਅਸਾਮ ਦੇ ਵੀ ਮੁੱਖ ਮੰਤਰੀ ਜਿਹੜੇ ਹਿਮੰਤ ਬਿਸਵਾ ਸ਼ਰਮਾ ਨੇ, ਉਹਨਾਂ ਨੇ ਵੀ ਸੂਬੇ ਦੇ ਵਿੱਚ ਮੁਸਲਮਾਨਾਂ ਦੀ ਆਬਾਦੀ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ।
ਇਹ ਸਾਰੇ ਹੀ ਬੀਜੇਪੀ ਦੇ ਲੀਡਰ ਜਿੱਦਾਂ ਕਹਿੰਦੇ ਨਾ ਇੱਕ ਠੂਏ ਨੂੰ ਹੱਥ ਲਾ ਕੇ ਵੇਖੋ ਦੂਜਾ ਉਹ ਤੋਂ ਤਿੱਖਾ ਆ, ਇਹ ਸਾਰਿਆਂ ਨੂੰ ਪਤਾ ਨਹੀਂ ਕਿਹੜੀ ਆਰਐਸਐਸ ਨੇ ਗੁੱਟੀ ਪਿਆਈ ਹੋਈ ਆ ਕਿ ਇਹ ਨਫ਼ਰਤ ਤੇ ਜ਼ਹਿਰ ਦਾ ਵਪਾਰ ਹੀ ਕਰਦੇ ਆ। ਹੁਣ ਅਸਾਮ ਦਾ ਮੁੱਖ ਮੰਤਰੀ ਆ ਹਿਮੰਤ ਬਿਸਵਾ, ਉਹਨੇ ਕਿਹਾ ਆ ਕਿ ਮੁਸਲਮਾਨਾਂ ਦੀ ਆਬਾਦੀ ਲਗਾਤਾਰ ਵੱਧਦੀ ਜਾ ਰਹੀ ਆ ਤੇ ਕਹਿੰਦਾ ਮੇਰੇ ਲਈ ਕਹਿੰਦਾ ਇੱਕ ਕੋਈ ਇਲੈਕਸ਼ਨ ਦਾ ਮਾਮਲਾ ਨਹੀਂ ਆ, ਇਹ ਮੇਰੇ ਲਈ ਜ਼ਿੰਦਗੀ ਤੇ ਮੌਤ ਦਾ ਮਾਮਲਾ ਹੈ। ਇਹੋ ਜਿਹੇ ਵਿਅਕਤੀ ਨੂੰ ਜੇ ਮੌਤ ਲੈਣੀ ਚਾਹੁੰਦਾ ਤੇ ਲੈ ਹੀ ਲੈਣੀ ਚਾਹੀਦੀ, ਜਿਹੜਾ ਦੂਜਿਆਂ ਨੂੰ ਇੰਨੀ ਨਫ਼ਰਤ ਕਰਦਾ ਉਹਨੂੰ ਵੀ ਜੀਣ ਦਾ ਕੀ ਅਧਿਕਾਰ ਆ। ਉਹਨੇ ਬੁੱਧਵਾਰ ਕਿਹਾ ਕਿ ਜਨਸੰਖਿਆ ਜਿਹੜਾ ਉਹ 'ਚ ਬਦਲਾਅ ਜਿਹੜਾ ਆ ਰਿਹਾ ਨਾ, ਉਹ ਸਾਡੇ ਲਈ ਬੜਾ ਵੱਡਾ ਮੁੱਦਾ ਆ। ਤੇ ਅੱਜ ਕਹਿੰਦਾ ਅਸਾਮ ਦੇ ਵਿੱਚ 40% ਮੁਸਲਮਾਨ ਹੋ ਗਏ ਆ ਤੇ 2011 ਚ ਇਹਨਾਂ ਦੀ ਗਿਣਤੀ 34% ਹੁੰਦੀ ਸੀਗੀ। ਤੇ ਉਹ ਕਹਿੰਦਾ ਕਿ 2011 ਤੋਂ ਬਾਅਦ ਜਿਹੜੀ ਜਨਗਣਨਾ ਹੋਣੀ ਸੀਗੀ, 10 ਸਾਲਾਂ ਬਾਅਦ ਹੁੰਦੀ ਹੈ ਨਾ ਜਨਗਣਨਾ 11 ਤੋਂ ਬਾਅਦ 21 ਚ ਹੋਣੀ ਸੀ ਮੇਰੇ ਖਿਆਲ, ਤੇ ਉਹ ਅਜੇ ਤੱਕ ਨਹੀਂ ਕਰਵਾਈ ਗਈ।
ਜੀ,
ਤੇ ਹਿਮੰਤਾ ਨੇ ਕਿਹਾ ਕਿ 1951 ਵਿੱਚ ਮੁਸਲਮਾਨ ਅਸਾਮ ਵਿੱਚ ਸਿਰਫ 12% ਹੀ ਹੁੰਦੇ ਸੀਗੇ, ਮਤਲਬ 51 ਤੋਂ ਲੈ ਕੇ ਹੁਣ ਤੱਕ ਉਹ 40% ਹੋ ਗਿਆ, ਯਾਨੀ ਕਿ ਅੱਧੀ ਆਬਾਦੀ ਦੇ ਨੇੜੇ ਤੇੜੇ ਹੋ ਚੱਲੇ ਆ। ਤੇ ਉਹ ਕਹਿੰਦੇ ਸਾਡੇ ਵਾਸਤੇ ਹੁਣ ਇਹ ਜੀਣ ਮਰਨ ਦਾ ਸਵਾਲ ਬਣ ਗਿਆ, ਯਾਨੀ ਕਿ ਕੀ ਉਹ ਕਹਿਣਗੇ ਮੁਸਲਮਾਨਾਂ ਨੂੰ ਮਾਰ ਦੇਣਗੇ ਜਾਂ ਮੁਸਲਮਾਨਾਂ ਨੂੰ ਕੱਢ ਦੇਣਗੇ। ਉਹ ਕਹਿੰਦੇ ਅਸੀਂ ਕਈ ਜ਼ਿਲ੍ਹੇ ਗਵਾ ਚੁੱਕੇ ਆ, ਮਤਲਬ ਸਾਡੀ ਪਾਰਟੀ ਹਾਰ ਚੁੱਕੀ ਆ ਬਹੁਤ ਥਾਂ ਤੇ ਜਿੱਥੇ ਮੁਸਲਮਾਨ ਬਹੁਤ ਗਿਣਤੀ ਆ। ਤੇ ਉਹ ਕਹਿੰਦਾ ਮੇਰੇ ਲਈ ਕੋਈ ਸਿਆਸੀ ਮੁੱਦਾ ਨਹੀਂਗਾ, ਸਾਡੇ ਲਈ ਇਹ ਜ਼ਿੰਦਗੀ ਮੌਤ ਦਾ ਸਵਾਲ ਆ। ਤੇ ਉਹਨੇ ਪਹਿਲਾਂ ਵੀ ਕਈ ਵਾਰ ਮੁਸਲਮਾਨਾਂ ਨੂੰ ਲੈ ਕੇ ਬੜੇ ਨਫ਼ਰਤੀ ਜਿਹੜੇ ਜ਼ਹਿਰ ਭਰੇ ਬਿਆਨ ਆ ਉਹ ਦੇਣ ਦਾ ਆਦੀ ਹੈ ਵਿਅਕਤੀ, ਤੇ ਹੁਣ ਫੇਰ ਇਦਾਂ ਦਾ ਬਿਆਨ ਉਹਦਾ ਆਇਆ।
ਜੀ, ਯੂਪੀ ਦੇ ਵਿੱਚ ਸਿਆਸੀ ਉਥਲ-ਪੁਥਲ ਦੇ ਵਿਚਾਲੇ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਆ।
ਬੜੀ ਉਥਲ-ਪੁਥਲ ਹੋ ਰਹੀ ਆ ਜੀ, ਲਗਾਤਾਰ ਲਾਈਵ ਟੈਲੀਵਿਜ਼ਨ ਚੀਜ਼ਾਂ ਦਿਖਾ ਰਹੇ ਆ। ਇੱਕ ਪਾਸੇ ਜਿਹੜੇ ਅਮਿਤ ਸ਼ਾਹ ਆ ਉਹਨਾਂ ਨਾਲ ਮੀਟਿੰਗਾਂ ਹੋ ਰਹੀਆਂ, ਉੱਥੋਂ ਦਾ ਜਿਹੜਾ ਪ੍ਰਧਾਨ ਆ ਯੂਪੀ ਦਾ ਭੁਪਿੰਦਰ ਹਰੀ ਉਹਨਾਂ ਦੀਆਂ, ਦੂਜੇ ਪਾਸੇ ਜਿਹੜੇ ਜੋਗੀ ਰੀਆਂ ਉਹ ਆਪਣੇ ਰਾਜਪਾਲ ਨੂੰ ਮਿਲਣ ਗਏ ਆ। ਤੇ ਇੱਕ ਬਿਆਨ ਇੱਕ ਆਇਆ ਸੀਗਾ ਡਿਪਟੀ ਜਿਹੜਾ ਸੀਐਮ ਨੇ ਕੇਸ਼ਵ ਪ੍ਰਸਾਦ ਮੌਰਿਆ। ਗੱਲ ਅਸਲ 'ਚ ਇਹ ਆ ਕਿ ਯੂਪੀ ਦੀ ਜਿਹੜੀ ਇਲੈਕਸ਼ਨ ਹਾਰੀ ਆ ਬੀਜੇਪੀ, ਉਸ ਤੋਂ ਬਾਅਦ ਉੱਥੇ ਬੜੀ ਕੰਟਰੋਵਰਸੀ ਚੱਲ ਰਹੀ ਆ ਕੁਝ ਲੋਕ ਇਹਦੇ ਲਈ ਜਿਹੜੇ ਅਦਿੱਤਿਆਨਾਥ ਜੋਗੀ ਆ ਉੱਥੋਂ ਦੇ ਮੁੱਖ ਮੰਤਰੀ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾ ਰਹੇ ਆ ਪਰ ਕਿਉਂਕਿ ਉਹਨਾਂ ਨੂੰ ਹੱਥ ਪਾਉਣਾ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਆ ਉਹਦੇ ਲਈ ਇੰਨਾ ਸੌਖਾ ਨਹੀਂ, ਕਿਉਂਕਿ ਅਦਿੱਤਿਆਨਾਥ ਜਿਹੜੇ ਆ ਉਹ ਇੱਕ ਮੱਠ ਦੇ ਹੈੱਡ ਵੀ ਆ ਲੰਬਾ ਸਮਾਂ ਹੁਣ ਉੱਥੇ ਰਾਜਨੀਤੀ 'ਚ ਰਹੇ ਆ ਤੇ ਉਹਨਾਂ ਦਾ ਕਾਫੀ ਹੋਲਡ ਆ, ਤੇ ਕਈ ਲੋਕ ਜਿਹੜੇ ਆ ਕੱਟੜ ਕਿਸਮ ਦੀ ਰਾਜਨੀਤੀ ਵਾਲੇ ਉਹਨਾਂ ਦੇ ਵੀ ਨਾਲ ਨੇ।
ਜੀ। ਜੀ।
ਜ਼ਰੂਰੀ ਨਹੀਂ ਕਿ ਸਾਰੇ ਆਰਐਸਐਸ ਨਾਲ ਨੇ, ਕਿਉਂਕਿ ਇਹ ਆਰਐਸਐਸ ਚੋਂ ਆਏ ਹੋਏ ਵੀ ਨਹੀਂਗੇ, ਇਹ ਵੱਖਰੇ ਜੋਗੀ ਮੱਤ ਵਾਲੇ ਲੋਕ ਆ। ਤੇ ਉਹਨਾਂ ਨੂੰ ਹਟਾਉਣ ਦੀਆਂ ਅਫਵਾਹਾਂ ਚੱਲ ਰਹੀਆਂ ਸੀਗੀਆਂ। ਤੇ ਜਿਹੜੇ ਹੁਣ ਇਹ ਡਿਪਟੀ ਮੁੱਖ ਮੰਤਰੀ ਆ, ਇਹ ਘੱਟ ਗਿਣਤੀਆਂ ਦੇ ਆਗੂ ਆ ਉੱਥੇ ਜਿਹੜੀਆਂ, ਤੇ ਇਹਨਾਂ ਨੂੰ ਲੱਗਦਾ ਹੈ ਕਿ ਅੱਗੇ ਪਹਿਲਾਂ ਵੀ ਜਦੋਂ ਆਦਿੱਤਿਆਨਾਥ ਨੂੰ ਬਣਨਾ ਸੀ ਨਾ, ਉਦੋਂ ਇਹਨਾਂ ਦਾ ਨਾਂ ਚੱਲ ਰਿਹਾ ਸੀਗਾ ਤੇ ਦੋ ਟਰਮਾਂ ਉਹਨਾਂ ਦੀਆਂ ਲੰਘ ਗਈਆਂ ਨੇ, ਤੇ ਇਹਨਾਂ ਨੂੰ ਲੱਗਦਾ ਹੈ ਕਿ ਮੇਰੀ ਵਾਰੀ ਫਿਰ ਕਦੋਂ ਆਊਗੀ। ਤੇ ਉਹਨਾਂ ਨੇ ਕੁਝ ਇਹੋ ਜਿਹਾ ਬਿਆਨ ਦਿੱਤਾ ਆ ਤੇ ਉਹਦਾ ਕਰਕੇ ਸਾਰੀ ਜਿਹੜੀ ਗੱਲਬਾਤ ਆ ਉਹ ਚੱਲ ਰਹੀ ਆ। ਹਾਲਾਂਕਿ ਜਿਹੜੀ ਸਿਖਰਲੀ ਲੀਡਰਸ਼ਿਪ ਆ ਉਹ ਘੁਸਰ ਮੁਸਰ ਤੇ ਕਰਦੀ ਆ, ਪਰ ਉਹ ਚਾਹੁੰਦੀ ਨਹੀਂ ਕਿ ਇਹ ਬਦਲਾਅ ਜਿਹੜਾ ਵਾ ਉਹ ਹੋ ਜੇ। ਤੇ ਉਹਦਾ ਇਹਨੇ ਜਾ ਕੇ ਕੇਸ਼ਵ ਜਿਹੜਾ ਡਿਪਟੀ ਸੀਐਮ ਹੈ, ਉਹਨੇ ਜੇਪੀ ਨੱਡਾ ਨਾਲ ਮੁਲਾਕਾਤ ਕੀਤੀ ਤੇ ਉਸ ਤੋਂ ਬਾਅਦ ਟਵੀਟ ਕੀਤਾ ਕਿ ਜਿਹੜੀ ਸਰਕਾਰ ਹੈ ਉਹ ਵੱਡੀ ਨਹੀਂ ਹੁੰਦੀ, ਜਿਹੜੀ ਪਾਰਟੀ ਆ ਉਹ ਵੱਡੀ ਹੁੰਦੀ ਆ। ਤੇ ਉਹ ਤੋਂ ਬਾਅਦ ਅਖਿਲੇਸ਼ ਯਾਦਵ ਨੇ ਇੱਕ ਬਿਆਨ ਦਿੱਤਾ ਕਿ ਜਿਹੜੀ ਇਹ ਅੰਦਰੂਨੀ ਲੜਾਈ ਦੀ ਦਲਦਲ 'ਚ ਧਸੀ ਹੋਈ ਆ ਬੀਜੇਪੀ, ਇੱਥੇ ਰਾਜ ਰੂਜ ਇਹ ਕੋਈ ਨਹੀਂ ਕਰ ਰਹੇ, ਇਹ ਖਰਾਬ ਕਰ ਰਹੇ ਹਾਲਾਤ ਨੂੰ। ਤੇ ਫਿਰ ਇਹਦੇ ਜਵਾਬ 'ਚ ਉਹਨੇ ਕਿਹਾ ਵਾ ਕਿ ਤੁਸੀਂ ਆਪਣਾ ਘਰ ਵੇਖੋ, ਸਾਡੀ ਪਾਰਟੀ ਤੇ ਤਕੜੀ ਆ, ਸਭ ਕੁਝ ਆ। ਪਰ ਲਗਾਤਾਰ ਜਿਹੜੀਆਂ ਖਬਰਾਂ ਆ ਰਹੀਆਂ, ਤੁਸੀਂ ਹੁਣੇ ਖੋਲ ਕੇ ਦੇਖੋ ਕੋਈ ਚੈਨਲ ਤੇ ਉਹਦੇ 'ਚ ਤੁਹਾਨੂੰ ਨਾਲ ਦੀ ਨਾਲ ਪਤਾ ਲੱਗੇਗਾ ਕਿ ਇਸ ਵੇਲੇ ਕੀ ਉੱਥੇ ਹਾਲਾਤ ਬਣੇ ਹੋਏ ਆ। ਇੱਕ ਅੱਧੇ ਦਿਨ 'ਚ ਕੋਈ ਧਮਾਕਾ ਵੀ ਹੋ ਸਕਦਾ ਜੇ ਕੇਂਦਰੀ ਲੀਡਰਸ਼ਿਪ ਦਾ ਮਨ ਬਣਿਆ ਹੋਇਆ ਯੋਗੀ ਆਦਿੱਤਿਆਨਾਥ ਨੂੰ ਬਦਲਣ ਦਾ, ਤੇ ਵੱਡੀ ਉਥਲ ਪੁਥਲ ਯੂਪੀ 'ਚ ਜਿਹੜੀ ਆ ਹੋ ਸਕਦੀ ਆ।
ਮਹਾਰਾਸ਼ਟਰ ਦੀ ਗੱਲ ਕਰੀਏ, ਜਿਵੇਂ ਪਹਿਲਾਂ ਗੱਲ ਕੀਤੀ ਕਿ ਉੱਥੇ ਵੀ ਜਿਹੜੇ ਮੁੱਖ ਮੰਤਰੀ ਏਕਨਾਥ ਸ਼ਿੰਦੇ ਨੇ, ਉਹਨਾਂ ਨੇ ਕਿਹਾ 12ਵੀਂ ਪਾਸ ਵਿਦਿਆਰਥੀ ਜਿਹੜੇ ਉਹਨਾਂ ਨੂੰ ਹਰ ਮਹੀਨੇ 6000 ਰੁਪਏ ਮਿਲੇਗਾ।
ਇਹ ਬੜਾ ਅਜੀਬ ਜਿਹਾ ਉਹਨਾਂ ਦਾ ਬਿਆਨ ਹੈ ਜੀ। ਵੈਸੇ ਉਹ ਇੱਕ ਧਾਰਮਿਕ ਸਭਾ 'ਚ ਗਏ ਹੋਏ ਸੀ ਤੇ ਉੱਥੇ ਬੋਲੇ ਆ ਉਹ। ਉਹਨਾਂ ਨੇ ਕਿਹਾ ਕਿ ਇਲੈਕਸ਼ਨ ਹੈ ਉੱਥੇ ਵੀ, ਤੇ ਇਹਨਾਂ ਦੀ ਪਾਰਟੀ ਨੂੰ ਲੋਕਾਂ ਨੇ ਬੜਾ ਦਰਕਨਾਰ ਕੀਤਾ ਤੇ ਜਿਹੜੀ ਅਸਲੀ ਸ਼ਿਵ ਸੈਨਾ ਸੀਗੀ ਬਾਲ ਠਾਕਰੇ ਵਾਲੀ, ਉਹਦੇ ਨਾਲ ਲੋਕ ਜੁੜਦੇ ਜਾ ਰਹੇ ਸੀਗੇ। ਤੇ ਹੁਣ ਆਪਣੀ ਸਾਖ ਬਚਾਉਣ ਲਈ ਜਾਂ ਅਗਲੀ ਇਲੈਕਸ਼ਨ 'ਚ ਆਪਣੀਆਂ ਸੀਟਾਂ ਜਿੱਤਣ ਲਈ ਜਿੱਦਾਂ ਹਰਿਆਣੇ ਵਾਲੇ ਕਰ ਰਹੇ ਆ, ਇਦਾਂ ਦੀ ਰਾਜਨੀਤੀ ਇਹ ਵੀ ਖੇਡ ਰਹੇ ਏਕਨਾਥ ਸ਼ਿੰਦੇ ਹੋਰੀਂ। ਉਹਨਾਂ ਨੇ ਕਿਹਾ ਕਿ ਮਹਾਰਾਸ਼ਟਰ ਦੀ ਸਰਕਾਰ ਜਿਹੜੇ 12ਵੀਂ ਪਾਸ ਜਿੰਨੇ ਲੋਕ ਆ ਜਾਂ ਜਿਹੜੇ ਡਿਪਲੋਮਾ ਕਰ ਰਹੇ ਆ ਜਾਂ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਹੇ ਆ, ਹਰ ਇੱਕ ਵਿਦਿਆਰਥੀ ਨੂੰ 6000 ਤਾਂ 8000 ਤੇ 10,000, ਯਾਨੀ ਕਿ ਜਿਹੜੇ ਹੈਗੇ ਆ 12ਵੀਂ ਪਾਸ ਉਹਨਾਂ ਨੂੰ 6000, ਜਿਹੜੇ ਡਿਪਲੋਮਾ ਕਰ ਰਹੇ ਉਹਨਾਂ ਨੂੰ 8000, ਜਿਹੜੇ ਗ੍ਰੈਜੂਏਸ਼ਨ ਕਰ ਰਹੇ ਉਹਨਾਂ ਨੂੰ 10,000 ਮਹੀਨਾ ਦਊਗੀ। ਪਰ ਨਾਲ ਦੀ ਨਾਲ ਇਹ 'ਚ ਕਲੈਰਿਟੀ ਨਹੀਂ। ਉਹਨਾਂ ਇਹ ਵੀ ਕਿਹਾ ਆ ਕਿ ਜਿਹੜਾ ਇਹ ਆਰਥਿਕ ਲਾਭ ਲੈਣਾ ਨਾ, ਮੈਨੂੰ ਲੱਗਦਾ ਇਹ ਪੜ੍ਹਾਈ ਦੌਰਾਨ ਨਹੀਂ ਉਹਨਾਂ ਨੂੰ ਮਿਲਣਾ। ਉਹਨਾਂ ਨੇ ਕਿਹਾ ਕਿ ਤੁਸੀਂ ਅਪ੍ਰੈਂਟਿਸਸ਼ਿਪ ਕਰੋ ਸਾਲ ਦੀ, ਤੇ ਜਦੋਂ ਅਪ੍ਰੈਂਟਿਸਸ਼ਿਪ ਦਾ ਜਿਹੜਾ ਖਰਚਾ ਹੁੰਦਾ ਨਾ, ਜਿਹੜੀ ਕੰਪਨੀ 'ਚ ਜਾ ਕੇ ਕੰਮ ਕਰਨਾ, ਉਹ ਸਰਕਾਰ ਭਰੂਗੀ। ਕੋਈ ਥੋੜਾ ਜਿਹਾ ਇਹ ਗੁੰਝਲਦਾਰ ਜਿਹਾ ਲੱਗਦਾ ਹੈ। ਇੱਕ ਅੱਧੇ ਦਿਨ 'ਚ ਇਹਦੀ ਕਲੈਰਿਟੀ ਆਊਗੀ ਕਿ ਕੀ ਵਾਕਿਆ ਹੀ ਉਹ ਸਿੱਧੇ ਪੈਸੇ ਦੇਣਗੇ ਜਾਂ ਕਿਸੇ ਸਟਾਈਫੰਡ ਜਾਂ ਅਪ੍ਰੈਂਟਿਸਸ਼ਿਪ ਦੇ ਰੂਪ 'ਚ ਦੇਣਗੇ, ਜਾਂ ਦੇਣਗੇ ਵੀ ਜਾਂ ਨਹੀਂ ਦੇਣਗੇ। ਉਹਨਾਂ ਕਿਹਾ ਕਿ ਜਦੋਂ ਤੁਸੀਂ ਅਪ੍ਰੈਂਟਿਸਸ਼ਿਪ ਕਰੋਗੇ ਤੁਹਾਨੂੰ ਤਜਰਬਾ ਮਿਲ ਜਾਊਗਾ, ਤੇ ਤਜਰਬਾ ਕਰੋਗੇ ਤਾਂ ਤੁਹਾਨੂੰ ਨੌਕਰੀ ਮਿਲ ਜਾਊਗੀ, ਤੇ ਫਿਰ ਨਾਲ ਸਰਕਾਰ ਤੁਹਾਡੀ ਅਪ੍ਰੈਂਟਿਸਸ਼ਿਪ ਦਾ ਭੁਗਤਾਨ ਕਰੂਗੀ ਇਸ ਰੂਪ 'ਚ। ਯਾਨੀ ਕਿ ਸਿੱਧੇ ਪੈਸੇ ਦੇਣ ਦੀ ਗੱਲ ਮੈਨੂੰ ਨਜ਼ਰ ਨਹੀਂ ਆ ਰਹੀ।
ਜੀ, ਨੈਸ਼ਨਲ ਕਾਨਫਰੰਸ ਦੇ ਨੇਤਾ ਉਮਰ ਅਬਦੁੱਲਾ ਨੇ ਜੰਮੂ ਕਸ਼ਮੀਰ ਦੇ ਵਿੱਚ ਡੋਡਾ ਦੇ ਵਿੱਚ ਜਿਹੜੀ ਭਾਰਤੀ ਫੌਜੀਆਂ ਦੀ ਹੱਤਿਆ ਹੋ ਰਹੀ, ਉਹਦੇ ਉੱਤੇ ਪ੍ਰਤੀਕਿਰਿਆ ਦਿੱਤੀ ਹੈ ਜੀ।
ਇਹ ਡੋਡਾ 'ਚ ਹਾਲਾਤ ਲਗਾਤਾਰ ਖਰਾਬ ਚੱਲ ਰਹੇ। ਅੱਜ ਫੇਰ ਆ ਗਈ ਆ ਕਿ ਉੱਥੇ ਮੁਕਾਬਲਾ ਹੋ ਰਿਹਾ ਦੋ ਜਗ੍ਹਾ ਦੇ ਉੱਤੇ, ਤੇ ਉੱਥੇ ਕਿਹਾ ਜਾ ਰਿਹਾ ਕਿ ਕਾਫੀ ਸਾਰੇ ਜਿਹੜੇ ਟੈਰਰਿਸਟ ਆ ਪਾਕਿਸਤਾਨ ਵਾਲੇ ਪਾਸਿਓਂ ਘੁਸੇ ਹੋਏ ਆ।
ਹੂੰ
ਤੇ ਆਪਾਂ ਕੱਲ ਵੀ ਖਬਰ ਕੀਤੀ ਹੈ ਕਿ ਜਿਹੜੇ ਫੌਜੀ ਰਿਟਾਇਰਡ ਅਫਸਰ ਆ, ਉਹਨਾਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਤੇ ਉਹਦੇ 'ਚ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਲੋਕ ਆਏ ਆ, ਇਹਦਾ ਕਾਰਨ ਇਹ ਆ ਕਿ ਜਦੋਂ ਦੀ ਗਲਵਾਨ ਵਾਲੀ ਘਟਨਾ ਹੋਈ ਆ ਲਦਾਖ ਦੇ ਵਿੱਚ ਜਾਂ ਉਧਰਲੇ ਇਲਾਕਿਆਂ 'ਚ, ਇੱਥੋਂ ਫੌਜ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਇਹ ਇਲਾਕਾ ਸਾਰਾ ਖਾਲੀ ਸੀਗਾ, ਇਹਦਾ ਕਰਕੇ ਉਹਨਾਂ ਨੂੰ ਘੁਸਣ ਦਾ ਮੌਕਾ ਮਿਲਿਆ।
ਹੂੰ ਹੂੰ ਜੀ ਜੀ ਹੂੰ ਹੂੰ
ਦੂਜੇ ਪਾਸੇ ਸਰਕਾਰ ਫੌਜ ਤੇ ਕੱਟ ਲਾ ਰਹੀ ਆ, ਅਗਨੀਵੀਰ ਵਾਲੀ ਯੋਜਨਾ ਬਣਾ ਰਹੀ ਆ, ਤੇ ਸਾਬਕਾ ਜਿਹੜੇ ਫੌਜੀ ਅਧਿਕਾਰੀ ਆ ਉਹ ਵੀ ਇਸ ਗੱਲ ਨੂੰ ਲੈ ਕੇ ਚਿੰਤਤ ਆ।
ਹੂੰ ਜੀ
ਜਿੱਥੇ ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਕਿ ਅਗਨੀਵੀਰ ਵਾਲਾ ਤੁਹਾਡਾ ਫੰਡਾ ਬਿਲਕੁਲ ਗਲਤ ਆ, ਫੌਜ ਦੀ ਨੌਕਰੀ ਜਿਹੜੀ ਉਹ ਰੈਗੂਲਰ ਹੋਣੀ ਚਾਹੀਦੀ ਆ ਤੇ ਫੌਜ ਦੀ ਨਫਰੀ ਵੀ ਨਹੀਂ ਘਟਣੀ ਚਾਹੀਦੀ।
ਜੀ ਹੂੰ ਹੂੰ
ਜੇ ਤੁਸੀਂ ਦੇਸ਼ ਨੂੰ ਬਚਾਉਣਾ ਤੇ ਫੌਜ ਦੇ ਉੱਤੇ ਜਿਹੜਾ ਤੁਸੀਂ ਖਰਚਾ ਕਰਦੇ ਹੋ ਨਾ, ਉਹ ਕੋਈ ਮਨੋਰੰਜਨ ਨਹੀਂਗਾ, ਉਹ ਇੱਕ ਕਿਸਮ ਦਾ ਤੁਹਾਡੇ ਦੇਸ਼ ਦੇ ਹਿੱਤ 'ਚ ਆ ਸਾਰਾ ਕੁਝ।
ਹੂੰ ਹੂੰ ਜੀ
ਤੇ ਇਸ ਨੂੰ ਲੈ ਕੇ ਕਾਫੀ ਜ਼ਿਆਦਾ ਗੱਲ ਚੱਲ ਰਹੀ ਆ।
ਜੀ ਜੀ
ਤੇ ਹੁਣ ਇਹਦੇ ਵਿੱਚ ਜਿਹੜੇ ਫਰੂਕ ਅਬਦੁੱਲਾ ਦੇ ਬੇਟੇ ਨੇ, ਉਹਨਾਂ ਨੇ ਵੀ ਕਿਹਾ ਆ, ਉਮਰ ਅਬਦੁੱਲਾ ਹੋਰਾਂ ਨੇ, ਕਿ 55 ਜਵਾਨ ਹੁਣ ਤੱਕ ਸ਼ਹੀਦ ਹੋ ਚੁੱਕੇ ਪਿਛਲੇ ਸਮੇਂ ਤੋਂ, ਤੇ ਅਸੀਂ ਸਰਕਾਰ ਨੂੰ ਪੁੱਛਦੇ ਵੀ ਕਰ ਕੀ ਰਹੇ ਆ।
ਹੂੰ ਜੀ ਜੀ
ਇੱਕ ਪਾਸੇ ਤੇ ਉਹ ਕਹੀ ਜਾਂਦੇ ਆ ਕਿ ਇਹ ਆਖਰੀ ਲੜਾਈ ਅੱਤਵਾਦ ਨਾਲ ਲੜ ਰਹੇ ਆ, ਉੱਥੇ ਹੁਣ ਕੁਝ ਹੈ ਹੀ ਨਹੀਂ।
ਹੂੰ ਹੂੰ ਜੀ
370 ਧਾਰਾ ਤੋੜਨ ਤੋਂ ਬਾਅਦ ਉੱਥੇ ਲੋਕ ਬੜੇ ਖੁਸ਼ ਆ, ਸਾਰਾ ਅਮਨ ਅਮਾਨ ਹੋ ਗਿਆ।
ਹੂੰ ਹੂੰ
ਤੇ ਫਿਰ ਉਹ ਕਹਿੰਦੇ ਵੀ ਤੁਸੀਂ ਇਹਨਾਂ ਹਮਲਿਆਂ ਨੂੰ ਰੋਕਣ ਲਈ ਕੀਤਾ ਕੀ ਆ ਹੁਣ ਤੱਕ? ਉਹਨਾਂ ਨੇ ਵਾਹਵਾ ਸਵਾਲ ਉਠਾਏ ਉਹਨਾਂ ਤੇ।
ਜੀ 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 ਬਿਲਕੁਲ। ਜਲੰਧਰ ਪੱਛਮੀ ਤੋਂ ਹਾਲ ਹੀ ਦੇ ਵਿੱਚ ਚੋਣ ਜਿੱਤੇ ਜਿਹੜੇ ਮਹਿੰਦਰ ਭਗਤ ਨੇ, ਉਹਨਾਂ ਨੂੰ ਕੁਲਤਾਰ ਸਿੰਘ ਸੰਧਵਾਂ ਨੇ ਸਹੁੰ ਜਿਹੜੀ ਆ ਚੁਕਾਈ as a member of legislative assembly.
2 ਦਿਨ ਪਹਿਲਾਂ ਖਬਰਾਂ ਆ ਰਹੀਆਂ ਸੀ ਕਿ ਉਹਨਾਂ ਨੂੰ ਮੰਤਰੀ ਬਣਾਇਆ ਜਾ ਸਕਦਾ ਹੈ, ਪਰ ਅਜੇ ਤੱਕ ਇਸ ਤਰ੍ਹਾਂ ਦੀ ਕੋਈ ਕਾਰਵਾਈ ਤੇ ਨਹੀਂ ਆਈ।
ਜੀ
ਪਰ ਉਹਨਾਂ ਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਮੈਂਬਰ ਵਜੋਂ ਉਹਨਾਂ ਨੂੰ ਜ਼ਰੂਰ ਸਹੁੰ ਚੁਕਾਈ ਆ, ਤੇ ਹੁਣ ਉਹ ਮਤਲਬ ਵਿਧੀਵਤ ਤੌਰ ਤੇ ਅਸੈਂਬਲੀ ਦੇ ਮੈਂਬਰ, ਮਤਲਬ ਐਮਐਲਏ ਜਿਹੜੇ ਆ ਉਹ ਹੋ ਗਏ ਨੇ ਜੀ।
ਹੂੰ ਹੂੰ ਜੀ ਜੀ। ਆਬਕਾਰੀ ਨੀਤੀ ਜਿਹੜੀ ਮਾਮਲੇ ਦੇ ਵਿੱਚ ਦਿੱਲੀ ਹਾਈ ਕੋਰਟ ਨੇ ਜਿਹੜਾ ਆ ਉਹ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀਆਂ ਅਰਜ਼ੀ ਤੇ ਫੈਸਲਾ ਰਾਖਵਾਂ ਰੱਖ ਲਿਆ ਜੀ।
ਉਹ ਅਰਜ਼ੀਆਂ ਦਿੱਤੀਆਂ ਹੋਈਆਂ ਸੀਗੀਆਂ ਜੀ ਕਿ ਉਹਨਾਂ ਨੂੰ ਅੰਤਰਮ ਜ਼ਮਾਨਤ ਜਿਹੜੀ ਆ ਦਿੱਤੀ ਜਾਵੇ, ਤੇ ਉਹਦੇ ਲਈ ਜਿਹੜੇ ਉਹਨਾਂ ਦੇ ਵਕੀਲ ਆ ਅਭਿਸ਼ੇਕ ਮਨੂ ਸਿੰਘਵੀ, ਉਹਨਾਂ ਨੇ ਬੜੀਆਂ ਜ਼ੋਰਦਾਰ ਉੱਥੇ ਜਿਹੜੀਆਂ ਦਲੀਲਾਂ ਪੇਸ਼ ਕੀਤੀਆਂ ਨੇ।
ਹੂੰ ਜੀ ਹੂੰ
ਉਹਨਾਂ ਨੇ ਕਿਹਾ ਕਿ ਕੇਜਰੀਵਾਲ ਕੋਈ ਆਪਣਾ ਅੱਤਵਾਦੀ ਥੋੜਾ ਵੀ ਤੁਸੀਂ ਉਹਨੂੰ ਬਿਨਾਂ ਕਾਰਨ ਹੀ ਇੰਨਾ ਚਿਰ ਜੇਲ੍ਹ 'ਚ ਰੱਖ ਛੱਡੋਗੇ, ਚੁਣਿਆ ਹੋਇਆ ਮੁੱਖ ਮੰਤਰੀ ਆ।
ਹੂੰ ਹੂੰ
ਜੇ ਈਡੀ ਵੱਲੋਂ ਜ਼ਮਾਨਤ ਮਿਲਣ ਲੱਗਦੀ ਹੈ ਤੇ ਸੀਬੀਆਈ ਆ ਜਾਂਦੀ ਆ, ਇਹ ਸਾਜ਼ਿਸ਼ਾਂ ਹੋ ਰਹੀਆਂ ਨੇ ਉਹਦੇ ਖਿਲਾਫ।
ਹੂੰ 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 ਹੂੰ
ਉਹ ਕਹਿੰਦੇ ਆ ਕਿ ਇਦਾਂ ਕਰਨਾ ਜਿਹੜਾ ਉਹ ਦੇਸ਼ ਦੇ ਸੰਵਿਧਾਨ ਦੇ ਉਲਟ ਆ।
ਹੂੰ
ਤੇ ਦੂਜੇ ਪਾਸੇ ਜਿਹੜੀ ਜਸਟਿਸ ਨੀਨਾ ਬਾਂਸਲ ਕ੍ਰਿਸ਼ਨਾ ਹੈਗੇ ਆ, ਉਹਨਾਂ ਨੇ ਛੁੱਟੀ ਹੋਣ ਦੇ ਬਾਵਜੂਦ ਵੀ ਇਹ ਮਸਲੇ ਦੀ ਸੁਣਵਾਈ ਕੀਤੀ ਸੀਗੀ, ਤੇ ਦਲੀਲਾਂ ਸੁਣਨ ਤੋਂ ਬਾਅਦ ਉਹਨਾਂ ਨੇ ਜਿਹੜੀ ਅੰਤਰਮ ਜ਼ਮਾਨਤ ਹੈ ਨਾ, ਉਹਦਾ ਤੇ ਫੈਸਲਾ ਰੱਖ ਲਿਆ ਰਾਖਵਾਂ।
ਜੀ ਜੀ
ਹੋ ਸਕਦਾ ਉਹਨਾਂ ਨੂੰ ਅੰਤਰਮ ਜ਼ਮਾਨਤ, ਥੋੜੇ ਸਮੇਂ ਦੀ ਜ਼ਮਾਨਤ ਮਿਲ ਜੇਗੀ।
ਜੀ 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 ਜੀ
ਤੇ ਦੂਜੇ ਪਾਸੇ ਜਿਹੜੀ ਉਹਨਾਂ ਦੀ ਪੱਕੀ ਜ਼ਮਾਨਤ ਹੋਣੀ ਆ, ਉਹ 29 ਜੁਲਾਈ ਨੂੰ ਉਹਦੀ ਡੇਟ ਪਈ ਹੋਈ ਆ ਕਿ 29 ਜੁਲਾਈ ਨੂੰ ਉਹਨਾਂ ਨੂੰ ਪੱਕੀ ਜ਼ਮਾਨਤ ਮਿਲਦੀ ਆ ਜਾਂ ਉਸ ਤੋਂ ਪਹਿਲਾਂ ਵੀ ਉਹਨਾਂ ਨੂੰ ਜਿਹੜੀ ਹੈ ਛੋਟ ਮਿਲ ਸਕਦੀ ਆ।
ਜੀ ਹੂੰ ਜੀ। ਰਾਸ਼ਟਰਪਤੀ ਦੇ ਵੱਲੋਂ ਯੂਨੀਵਰਸਿਟੀ ਕਾਨੂੰਨ ਸੋਧ ਬਿੱਲ ਜਿਹੜਾ ਆ ਉਹ ਰੱਦ, ਤੇ ਰਾਜਪਾਲ ਹੀ ਹੋਣਗੇ ਯੂਨੀਵਰਸਿਟੀਆਂ ਦੇ ਚਾਂਸਲਰ।
ਇਹ Punjab ਸਰਕਾਰ ਦਾ ਤੇ ਜਿਹੜੇ ਸਾਡੇ ਰਾਜਪਾਲ ਰਹੇ ਉਹਨਾਂ ਦਾ ਬੜਾ ਲੜਾਈ ਝਗੜਾ ਚੱਲਦਾ ਰਿਹਾ, ਕੁਝ ਵਾਈਸ ਚਾਂਸਲਰ ਲਾਉਣ ਤੋਂ ਤੇ ਕੁਝ ਹੋਰ ਮੁੱਦਿਆਂ ਨੂੰ ਲੈ ਕੇ ਵੀ।
ਹੂੰ ਜੀ
ਤੇ ਇੱਕ ਸੋਧ ਬਿੱਲ ਯੂਨੀਵਰਸਿਟੀ ਕਾਨੂੰਨ ਵਾਲਾ 2023 ਚ ਜਿਹੜਾ ਸੀਗਾ, ਉਹ ਪਾਸ ਕਰਕੇ ਸਟੇਟ ਗਵਰਨਮੈਂਟ ਨੇ ਭੇਜ ਦਿੱਤਾ ਸੀਗਾ।
ਹੂੰ
ਪਹਿਲਾਂ ਤਾਂ ਗਵਰਨਰ ਸਾਹਿਬ ਨੇ ਆਪਣੇ ਕੋਲ ਰੱਖ ਛੱਡਿਆ ਤੇ ਮੁੜ ਕੇ ਉਹਨੂੰ ਮੇਰੇ ਖਿਆਲ 3 ਬਿੱਲ ਜਿਹੜੇ ਸੀ ਉਹ ਰਾਸ਼ਟਰਪਤੀ ਨੂੰ ਭੇਜੇ ਸੀਗੇ।
ਜੀ ਜੀ
ਉਹਦੇ ਵਿੱਚ ਇਹ ਸੀਗਾ ਕਿ ਜਿਹੜਾ ਗਵਰਨਰ ਆ, ਆਮ ਤੌਰ ਤੇ ਸਾਰੇ ਹਿੰਦੁਸਤਾਨ 'ਚ ਇਦਾਂ ਹੁੰਦਾ ਕਿ ਜਿਹੜੇ ਗਵਰਨਰ ਹੁੰਦੇ ਯੂਨੀਵਰਸਿਟੀਆਂ ਦੇ ਵੀ ਚਾਂਸਲਰ ਹੁੰਦੇ ਆ।
ਹੂੰ ਜੀ ਜੀ ਜੀ
ਤੇ ਜਿਹੜਾ ਬਿੱਲ ਪਾਸ ਕੀਤਾ ਸੀ, ਇਹਨਾਂ ਕਿਹਾ ਸੀ ਗਵਰਨਰ ਦੀ ਥਾਂ ਤੇ ਸੂਬੇ ਦਾ ਚੁਣਿਆ ਹੋਇਆ ਮੁੱਖ ਮੰਤਰੀ ਚਾਂਸਲਰ ਹੋਣਾ ਚਾਹੀਦਾ।
ਹੂੰ ਜੀ
ਤੇ ਇਹ ਜਿਹੜਾ ਬਿੱਲ ਸੀ ਫਿਰ ਜਦੋਂ ਰਾਸ਼ਟਰਪਤੀ ਕੋਲ ਗਿਆ ਸੀਗਾ ਤੇ ਉਹਨੂੰ ਉਹਨਾਂ ਨੇ ਫਿਰ ਇਹਨੂੰ ਰੱਦ ਕਰ ਦਿੱਤਾ।
ਹੂੰ
ਤੇ ਹੁਣ ਫਿਰ ਜਿਹੜੀਆਂ 11 ਯੂਨੀਵਰਸਿਟੀਆਂ ਨੇ Punjab ਦੀਆਂ, ਉਹਨਾਂ ਦੇ ਜਿਹੜੇ ਚਾਂਸਲਰ ਨੇ ਉਹ Punjab ਦੇ ਰਾਜਪਾਲ ਹੀ ਹੋਣਗੇ, ਮੁੱਖ ਮੰਤਰੀ ਜਿਹੜੇ ਉਹ ਨਹੀਂ ਹੋਣਗੇ।
ਹੂੰ ਜੀ ਜੀ ਬਿਲਕੁਲ। ਅਗਲੀ ਖਬਰ ਜਿਹੜੀ ਲਾਸਟ ਕਰਦੇ ਆ, ਆਮ ਆਦਮੀ ਪਾਰਟੀ ਵੱਡੀ ਮੀਡੀਆ ਕਾਨਫਰੰਸ ਜਿਹੜੀ 18 ਜੁਲਾਈ ਨੂੰ ਚੰਡੀਗੜ੍ਹ ਦੇ ਵਿੱਚ ਕਰਨ ਜਾ ਰਹੀ ਹੈ। ਸੀਐਮ ਮਾਨ ਸਮੇਤ ਤਿੰਨ ਵੱਡੇ ਨੇਤਾ ਕਰਨਗੇ ਸੰਬੋਧਨ।
ਹਰਿੰਦਰ, ਇਹਦੇ ਪਿੱਛੇ ਵੀ ਇਹ ਕੰਮ ਲੱਗਦਾ ਹੈ ਕਿ ਬੜੇ ਦਿਨਾਂ ਤੋਂ ਇਹ ਅਫਵਾਹਾਂ ਚੱਲ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਅੰਦਰ ਵੀ ਸਾਰਾ ਕੁਝ ਅੱਛਾ ਨਹੀਂ ਆ।
ਹੂੰ ਜੀ
ਇੱਥੋਂ ਤੱਕ ਵੀ ਖਬਰਾਂ ਆ ਰਹੀਆਂ ਨੇ ਕਿ 28-29 ਐਮਐਲਏ ਜਿਹੜੇ ਆ ਉਹ ਕੇਂਦਰ 'ਚ ਜਾ ਕੇ ਮਿਲ ਰਹੇ ਆ ਤੇ ਭਗਵੰਤ ਮਾਨ ਨੂੰ ਬਦਲਣ ਦੀ ਮੰਗ ਕਰ ਰਹੇ ਆ।
ਜੀ
ਤੇ ਦੂਜੇ ਪਾਸੇ ਇੱਕ ਇਹ ਵੀ ਖਬਰ ਚੱਲਦੀ ਸੀ ਕਿ ਪੈਰਲਲ ਸਰਕਾਰ ਚੱਲ ਰਹੀ ਆ।
ਹੂੰ
ਜਿਹੜੇ ਇਹਨਾਂ ਦੇ ਵੱਡੇ ਨੇਤਾ ਨੇ ਇੱਕ ਕੇਂਦਰ ਵਿੱਚ ਬੈਠੇ ਹੋਏ ਸੰਦੀਪ ਪਾਠਕ, ਉਹ ਬਹੁਤ ਨੇੜੇ ਆ ਕੇਜਰੀਵਾਲ ਹੋਰਾਂ ਦੇ, ਤੇ ਉਹ ਅਲੱਗ-ਅਲੱਗ ਐਮਐਲਏ ਦੀਆਂ ਮੀਟਿੰਗਾਂ ਕਰਦੇ ਰਹੇ।
ਜੀ ਜੀ
ਹਾਰ ਤੋਂ ਬਾਅਦ ਜਿਹੜਾ ਮੰਥਨ ਹੋਇਆ ਨਾ, ਮੁੱਖ ਮੰਤਰੀ ਵੱਖਰਾ ਕਰਦੇ ਰਹੇ ਤੇ ਉਹ ਵੱਖਰਾ ਕਰਦੇ ਰਹੇ।
ਹੂੰ ਹੂੰ ਬਿਲਕੁਲ ਜੀ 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 ਹੂੰ
ਇਹਦੇ ਨਾਲ ਸੁਨੇਹਾ ਇਹ ਗਿਆ ਸੀਗਾ ਕਿ ਪਾਰਟੀ 'ਚ ਸਭ ਅੱਛਾ ਨਹੀਂ ਆ ਤੇ ਹੋ ਸਕਦਾ ਕਿ ਮੁੱਖ ਮੰਤਰੀ ਨੂੰ ਬਦਲਣ ਦੀ ਕੋਈ ਤਰਕੀਬ ਬਣ ਰਹੀ ਹੋਵੇ।
ਜੀ
ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਮੌਜੂਦਾ ਸਪੀਕਰ ਨੇ ਉਹ ਚਾਹਵਾਨ ਨੇ ਕਿ ਮੈਂ ਕਿਸ ਤਰ੍ਹਾਂ ਮੁੱਖ ਮੰਤਰੀ ਬਣ ਜਾ।
ਹੂੰ ਜੀ
ਤੇ ਇਦਾਂ ਦੀਆਂ ਖਬਰਾਂ ਆਈਆਂ, ਉਹਦੀ ਅਜੇ ਪੁਸ਼ਟੀ ਨਹੀਂ ਅਸੀਂ ਕਰਦੇ ਕਿ ਕੋਠਾਈ ਲੈ ਕੇ ਐਮਐਲਏ ਨੂੰ ਤੇ ਉਹ ਪਿਛਲੇ 2 ਮਹੀਨਿਆਂ ਤੋਂ ਕੋਸ਼ਿਸ਼ਾਂ ਜਾਰੀ ਰੱਖ ਰਹੇ ਆ ਕਿ ਭਗਵੰਤ ਮਾਨ ਨੂੰ ਬਦਲ ਦਿੱਤਾ ਜਾਵੇ, ਉਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ।
ਜੀ ਹੂੰ ਜੀ ਹੂੰ ਜੀ
ਤੇ ਇਹਨਾਂ ਚੀਜ਼ਾਂ ਨੂੰ ਠੱਲ ਪਾਉਣ ਲਈ ਸ਼ਾਇਦ ਹੁਣ ਕੇਂਦਰ ਦੀ ਉਹਨਾਂ ਦੀ ਲੀਡਰਸ਼ਿਪ ਨੇ ਫੈਸਲਾ ਕੀਤਾ ਹੋਣਾ ਤੇ ਇੱਕ ਚੰਡੀਗੜ੍ਹ 'ਚ ਮੀਡੀਆ ਕਾਨਫਰੰਸ ਸੱਦੀ ਆ।
ਜੀ ਹੂੰ ਜੀ
ਉਹਦੇ ਵਿੱਚ ਜਿਹੜੇ ਵੱਡੇ ਲੀਡਰ ਨੇ, ਕਿਉਂਕਿ ਇਸ ਵੇਲੇ ਕੇਜਰੀਵਾਲ ਤੇ ਜੇਲ੍ਹ 'ਚ ਨੇ, ਤੇ ਜਿਹੜੇ ਉਹਨਾਂ ਦੇ ਐਮਪੀ ਨੇ ਸੰਜੇ ਸਿੰਘ ਤੇ ਡਾਕਟਰ ਸੰਦੀਪ ਪਾਠਕ ਤੇ ਭਗਵੰਤ ਮਾਨ, ਇਹ ਤਿੰਨੇ ਇਕੱਠੇ ਬੈਠਣਗੇ ਤੇ ਪ੍ਰੈਸ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਗੇ।
ਜੀ ਜੀ
ਇਹਦੇ ਨਾਲ ਇਹ ਪ੍ਰਭਾਵ ਉਹ ਸਿਰਜਣਾ ਚਾਹੁੰਦੇ ਆ ਕਿ ਪਾਰਟੀ 'ਚ ਸਭ ਅੱਛਾ, ਕੋਈ ਇਹੋ ਜਿਹੀ ਗੱਲ ਨਹੀਂ ਚੱਲ ਰਹੀ, ਅਸੀਂ ਵੇਖੋ ਇਕੱਠੇ ਬੈਠੇ ਆ, ਪੁੱਛੋ ਸਾਨੂੰ ਜੋ ਪੁੱਛਣਾ। ਇਸ ਤਰ੍ਹਾਂ ਦੀ ਖਬਰ ਚੱਲ ਰਹੀ ਹੈ।
ਜੀ ਬਿਲਕੁਲ। ਸੋ ਬਹੁਤ ਧੰਨਵਾਦ ਗਿੱਲ ਸਾਹਿਬ ਖਬਰਾਂ ਦੇ ਵਿਸਤਾਰ ਦੇ ਵਾਸਤੇ। ਸਮਾਂ ਜਿਹੜਾ ਆ ਉਹ ਸਮਾਪਤ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਾਨੂੰ ਫੀਡਬੈਕ ਦਿੰਦੇ ਰਹਿਣਾ, ਸੋ ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਸੋ ਅੱਜ ਦੇ ਲਈ ਇੰਨਾ ਹੀ, ਫਿਰ ਹੋਵਾਂਗੇ ਹਾਜ਼ਰ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।